ਰਵਾਇਤੀ ਖੇਤੀ ਦੇ ਮੁਤਾਬਕ ਤਾਂ ਅਸੀਂ 80 ਏਕੜ ਦੀ ਇਨਕਮ ਲੈ ਰਹੇ ਹਾਂ।
8 ਏਕੜ ਦੇ ਵਿੱਚੋਂ?
ਹਾਂਜੀ।
ਬਹੁਤ ਵੱਡਾ ਅੰਕੜਾ। ਲਾਗਤ ਤੇ ਮੁਨਾਫਾ ਕਿੰਨਾ ਕੁ ਰਹਿ ਜਾਂਦਾ, ਖਰਚੇ ਜਦੋਂ ਤੁਸੀਂ ਕੱਢਦੇ ਹੋ ਅਖੀਰ ਦੇ ਵਿੱਚ?
8 ਤੋਂ 10 ਲੱਖ ਰੁਪਇਆ ਪਰ ਏਕੜ ਅਸੀਂ ਕੱਢ ਲੈਂਦੇ ਹਾਂ।
ਜੀ।
ਪਰ ਵੈਦਰ ਤੇ ਰਿਕਾਰਡਿੰਗ ਹਰ ਸਾਲ 10 ਲੱਖ ਨਹੀਂ ਬਚ ਸਕਦਾ, 12 ਵੀ ਬਚ ਸਕਦਾ। ਤੇ ਇਹਦੇ ਵਿੱਚ ਸੀਡ ਕੋਈ ਨਹੀਂ ਹੁੰਦਾ, ਸੀਡਲੈਸ ਫ੍ਰੀ ਹੈ ਤੇ ਕੈਮੀਕਲ ਫ੍ਰੀ ਹੈ, ਬਹੁਤ ਕੁਛ ਹੈ ਇਹਦੇ ਵਿੱਚ। ਜਾਣੀ ਕਿ ਜੇ ਇਹਦਾ ਸੇਵਨ ਕਰਦੇ ਹਾਂ ਤਾਂ ਆਪਣੀ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕਰਦਾ ਹੈਗਾ। ਜਿਹੜਾ ਖੀਰੇ ਦੀ ਫਸਲ ਹੈਗੀ ਆ, ਇਹਦੀ ਤਕਰੀਬਨ 90 ਦਿਨ ਦੀ ਉਮਰ ਹੈਗੀ ਆ, ਮਨਿਆਦ ਹੈਗੀ ਆ।
ਮਨਿਆਦ ਜਿਹੜੀ ਇਸ ਦੀ। ਜੀ।
ਅਸੀਂ ਤਕਰੀਬਨ ਇਹਨੂੰ 110 ਦਿਨ ਤੱਕ ਲੈ ਜਾਂਦੇ ਹੈਗੇ ਆ। ਉਸ ਤੋਂ ਬਾਅਦ ਇਹਨੂੰ ਸਾਰੀ ਸਫਾਈ ਕਰਦੇ ਹਾਂ, ਨਿਕਾਲਦੇ ਹਾਂ ਸਾਰਾ। ਇਹਦੀਆਂ 2 ਸਾਲ 'ਚ ਦੋ ਕ੍ਰੌਪਸ ਲੈਂਦੇ ਹਾਂ ਅਸੀਂ ਖੀਰੇ ਦੀਆਂ। ਇੱਕ ਅਸੀਂ ਸਤੰਬਰ ਦੇ ਫਸਟ ਵੀਕ ਲਾਉਂਦੇ ਹਾਂ, ਇੱਕ ਅਸੀਂ ਜਾ ਕੇ ਮਾਰਚ ਦੇ ਲਾਸਟ ਵੀਕ ਸੋਇੰਗ ਕਰਦੇ ਹਾਂ।
ਜੀ। ਖੁੱਲੇ ਦੇ ਵਿੱਚ ਜਦੋਂ ਖੇਤੀ ਕਰਦੇ ਸੀਗੇ ਉਦੋਂ ਝਾੜ ਕਿੰਨਾ ਕੁ ਹੁੰਦਾ ਸੀ, ਹੁਣ ਪੋਲੀ ਹਾਊਸ ਦੇ ਵਿੱਚ ਕਰਦੇ ਪਏ ਹੋ, ਹੁਣ ਝਾੜ ਕਿੰਨਾ?
ਖੀਰੇ ਦਾ ਝਾੜ ਤਾਂ ਖੁੱਲ੍ਹੇ 'ਚ ਤਾਂ ਤਕਰੀਬਨ 200 ਕੁਇੰਟਲ ਆਉਂਦਾ ਹੈਗਾ ਜੀ।
ਜੀ।
ਪੋਲੀ ਹਾਊਸ 'ਚ 800 ਕੁਇੰਟਲ ਪਰ ਏਕੜ ਆ ਜਾਂਦਾ ਜੀ, ਜੇ ਤੁਸੀਂ ਸਹੀ ਤਰੀਕੇ ਨਾਲ ਇਸ ਨੂੰ ਮੇਨਟੇਨ ਕਰਦੇ ਹੋ। ਜਿੰਨੀ ਵੀ ਮੇਰੀ ਫਸਲ ਹੈਗੀ ਆ ਉਰੇ, ਜਿੰਨਾ ਮੇਰਾ ਫਾਰਮ ਹਾਊਸ ਹੈਗਾ, ਮੈਂ ਕੁਦਰਤੀ ਪਾਣੀ ਨਾਲ ਹੀ ਖੇਤੀ ਕਰਦਾ ਹੈਗਾ। ਫਿਰ ਕੁਦਰਤੀ ਪਾਣੀ ਦੇ ਵਿੱਚ ਸੋਰਸ ਆ ਜਾਂਦੇ ਆ ਜੀ। ਇੱਕ ਤਾਂ ਨਹਿਰ ਦਾ ਪਾਣੀ ਆਉਂਦਾ ਜੀ ਤੇ ਇੱਕ ਬਾਰਿਸ਼ ਦਾ ਪਾਣੀ ਆਉਂਦਾ। ਸਾਰਾ ਸਾਲ ਮੈਨੂੰ ਕਿਤੇ ਕਦੇ ਕੋਈ ਇੱਦਾਂ ਦੀ ਦਿੱਕਤ ਨਹੀਂ ਆਈ ਵੀ ਮੇਰੇ ਲਵੇ ਮੇਰੇ ਪੌਂਡ ਦੇ ਵਿੱਚ ਪਾਣੀ ਨਹੀਂ ਹੈਗਾ। ਮੈਂ ਸਾਰਾ ਸਾਲ ਇਹੀ ਪਾਣੀ ਯੂਜ਼ ਕਰਦਾ ਹੈਗਾ ਜੀ।
ਸ਼ੁਰੂਆਤ ਫਿਰ ਪਹਿਲੀ ਕਿਹੜੀ ਫਸਲ ਸੀ ਜਦੋਂ ਤੁਸੀਂ ਇਸ ਪੋਲੀ ਹਾਊਸ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਜੀ?
ਪੋਲੀ ਹਾਊਸ 'ਚ ਅਸੀਂ 2000 ਤਕਰੀਬਨ 8-10 ਦੇ ਵਿੱਚ ਆਏ ਹੈਗੇ ਹਾਂ ਤੇ ਅਸੀਂ ਉਦੋਂ ਪਹਿਲਾਂ ਸ਼ੁਰੂਆਤ 'ਚ ਅਸੀਂ ਵਿਜ਼ਿਟ ਕੀਤੀ ਹੈਗੀ ਯੂਰਪ। ਸਾਡਾ ਕੋਈ ਇੱਕ ਮਿੱਤਰ ਸੀ, ਪਹਿਲਾਂ ਅਸੀਂ ਫਾਰਮ 'ਤੇ ਸਾਰਾ ਫਲੱਡ ਇਰੀਗੇਸ਼ਨ ਰਹਿਤ ਕੀਤਾ, ਡਰਿਪ ਇਰੀਗੇਸ਼ਨ ਲਾਇਆ ਦੋਨੇ ਫਾਰਮਾਂ 'ਤੇ, ਉੱਥੇ ਵੀ ਤੇ ਇੱਥੇ ਵੀ।
ਜੀ।
ਫਿਰ ਸਾਡਾ ਸਬੱਬ ਬਣਿਆ, ਪਰਮਾਤਮਾ ਨੇ ਕਿਰਪਾ ਕੀਤੀ। ਜੇ ਅਸੀਂ ਕਿਸੇ ਸਮਾਜ ਨੂੰ ਕੁਛ ਦੇਣਾ ਸੀ ਤਾਂ ਕਿਰਪਾ ਪਰਮਾਤਮਾ ਹੀ ਹੋਣੀ ਹੈ, ਬੰਦੇ ਦੀ ਕਿਰਪਾ ਤਾਂ ਕੋਈ ਨਹੀਂ ਹੋਣੀ। ਅਸੀਂ ਯੂਰਪ ਵਿਜ਼ਿਟ ਕੀਤਾ ਤੇ ਅਸੀਂ ਉੱਥੇ ਪੋਲੀ ਹਾਊਸ ਤੇ ਨੈਟ ਹਾਊਸ ਦੀ ਫਾਰਮਿੰਗ ਦੇਖੀ, ਜੋ ਕਿ ਆਪਣੀ ਕਾਫੀ ਅੱਛੀ ਇਨਕਮ ਦਾ ਸੋਰਸ ਹੈਗਾ ਤੇ ਬਾਕੀ ਸਿਹਤ ਦਾ ਸੋਰਸ ਹੈਗਾ, ਅੱਛੀ ਸਿਹਤ ਦਾ ਸੋਰਸ ਹੈਗਾ। ਇਨਕਮ ਇੱਕ ਅਲੱਗ ਚੀਜ਼ ਹੈ, ਸਿਹਤ ਲੋਕਾਂ ਨੂੰ ਦੇਣੀ ਤੇ ਚੰਗੀ ਚੀਜ਼ ਪੈਦਾ ਕਰਕੇ ਦੇਣੀ, ਉਹ ਵੀ ਕੋਈ ਪਰਮਾਤਮਾ ਤੋਂ ਘੱਟ ਵਾਲੀ ਗੱਲ ਨਹੀਂ ਹੈਗੀ।
ਹੂੰ।
ਤੇ ਉਸ ਤੋਂ ਬਾਅਦ ਸਾਨੂੰ ਯੂਰਪ ਦੀ ਵਿਜ਼ਿਟ ਤੋਂ ਬਾਅਦ ਅਸੀਂ ਪੋਲੀ ਹਾਊਸ ਦਾ ਆ ਕੇ ਨਿਰਮਾਣ ਕੀਤਾ ਦੋਨਾਂ ਨੇ। ਅਸੀਂ ਤਕਰੀਬਨ ਲੱਕੜ ਦਾ ਪੋਲੀ ਹਾਊਸ ਦਾ ਨਿਰਮਾਣ ਕੀਤਾ। ਉਸ ਟਾਈਮ ਸਾਡੇ ਲਵੇ ਫਾਈਨਾਂਸ਼ੀਅਲ ਇੰਨਾ ਹੈ ਨਹੀਂ ਸੀ, ਅਸੀਂ ਫਾਈਨਾਂਸ ਸਾਡੇ ਲਵੇ ਬਹੁਤ ਘੱਟ ਸੀ, ਕਿਉਂਕਿ ਆਪਣੀ ਓਪਨ ਫੀਲਡ 'ਚ ਖੇਤੀ ਕਰ ਰਹੇ ਸੀ, ਖੁੱਲ੍ਹੇ 'ਚ, ਪੋਲੀ ਹਾਊਸ ਨਹੀਂ ਸੀ ਲੱਗੇ ਉਦੋਂ।
ਜੀ ਜੀ, ਖੁੱਲ੍ਹੇ
ਉਦੋਂ ਖੇਤੀ ਦਾ ਵੀ ਕੁਛ ਇੰਨਾ ਜ਼ਿਆਦਾ ਬਹੁਤ ਵੱਡਾ ਪ੍ਰੋਫਿਟ ਨਹੀਂ ਸੀ। ਪਹਿਲਾਂ ਪਰਿਵਾਰਕ ਵੀ ਦੇਖਣਾ ਸੀ, ਸਾਰਾ ਕੁਛ ਹੁੰਦਾ ਸੀ। ਨਾਲ ਦੀ ਨਾਲ ਅਸੀਂ ਦੋ ਦੋ ਕਨਾਲਾਂ 'ਤੇ ਦੋਨਾਂ ਨੇ ਲੱਕੜ ਦੇ ਪੋਲੀ ਹਾਊਸ ਦਾ ਨਿਰਮਾਣ ਕੀਤਾ।
ਜਿਹੜੀ ਪਹਿਲੀ ਸ਼ੁਰੂਆਤ ਸੀ ਬੇਮੌਸਮੀ ਸਬਜ਼ੀ ਦੀ, ਤੇ ਉਦੋਂ ਫਸਲ ਕਿਹੜੀ ਸੀ ਪਹਿਲੀ ਉਦੋਂ ਉਸ ਵਕਤ?
ਹਾਂਜੀ, ਉਹ ਲੱਕੜ ਦੇ ਪੋਲੀ ਹਾਊਸ ਤੋਂ ਕੀਤੀ ਸੀ। ਉਸ ਟਾਈਮ ਅਸੀਂ ਤੇ ਖੀਰਾ ਤੇ ਸ਼ਿਮਲਾ ਮਿਰਚ ਸ਼ੁਰੂ ਤੋਂ ਹੀ ਅਸੀਂ ਉਹੀ ਐਕਸੈਪਟ ਕੀਤੀ ਹੈ।
ਉਹ ਪੂਰਾ ਇੱਕ ਸਾਲ ਸਮਾਂ ਚੱਲਦਾ ਸੀਗਾ ਫਸਲ ਦਾ।
ਹਾਂ, ਪੂਰਾ ਇੱਕ ਸਾਲ ਸਮਾਂ ਚੱਲਦਾ ਜੀ।
ਛੋਟੇ ਕਿਸਾਨ ਵੀ ਤੁਹਾਡੇ ਵਾਂਗੂ ਸਫਲ ਬਣਨਾ ਚਾਹੁੰਦੇ ਆ ਜਾਂ ਛੋਟੇ ਪੱਧਰ ਤੋਂ ਕੰਮ ਕਰਨਾ ਚਾਹੁੰਦੇ ਹੋ, ਉਹਨਾਂ ਵਾਸਤੇ ਤੁਸੀਂ ਕੀ ਰਾਏ ਦਿੰਦੇ ਹੋ ਵੀ ਕਿਸ ਤਰੀਕੇ ਨਾਲ ਜੇ ਕੰਮ ਸ਼ੁਰੂਆਤੀ ਦੌਰ ਤੇ ਕਰਨਾ, ਕੀ ਕਹਿੰਦੇ ਹੋ?
ਗੁਰਲਾਲ ਵੀਰੇ, ਛੋਟਾ ਹੀ ਸੀ ਮੈਂ, ਮੈਂ ਵੱਡਾ ਨਹੀਂ ਬਣਿਆ।
ਜੀ ਜੀ
ਮੈਂ ਛੋਟਾ ਹੀ ਕਿਸਾਨ ਸਫਲਤਾ ਹੋ ਸਕਦਾ, ਵੱਡਾ ਨਹੀਂ ਹੋ ਸਕਦਾ। ਛੋਟੇ ਦੀ ਲੋੜ ਹੁੰਦੀ ਹੈ, ਨੀਡ ਹੁੰਦੀ ਹੈ ਆਪਣੇ ਪਰਿਵਾਰ ਨੂੰ ਪਾਲਣ ਦੀ, ਕੰਮ ਕਰਨ ਦੀ।
ਜੀ।
ਅੱਜ ਵੀ ਅਸੀਂ ਛੋਟੇ ਹੀ ਹਾਂ, ਅਸੀਂ ਨਹੀਂ ਸੋਚਦੇ ਵੀ ਅਸੀਂ ਵੱਡੇ ਹਾਂ।
ਹੂੰ ਜੀ।
ਕਿਉਂ? ਅਸੀਂ ਤਾਂ ਇਹ ਤਾਂ ਪਰਮਾਤਮਾ ਨੇ ਦਿੱਤਾ ਸਾਰਾ ਕੁਛ, ਸਾਡੇ ਹੱਥ ਵੱਲ ਤਾਂ ਕੁਛ ਵੀ ਨਹੀਂ ਹੈ, ਅਸੀਂ ਤਾਂ ਇੱਕ ਨੌਕਰ ਲੱਗੇ ਹਾਂ, ਠੀਕ ਹੈ ਨਾ।
ਜੀ।
ਅਤੇ ਛੋਟਾ ਕਿਸਾਨ ਜਿਹੜਾ ਬੰਦਾ ਸਿਰੜੀ ਹੈ, ਉਹ ਅੱਜ ਕੁਛ ਵੀ ਕਰ ਸਕਦਾ। ਮਿਹਨਤ ਦੇ ਰੰਗ ਨੇ, ਹਰੇਕ ਬੰਦਾ ਮਿਹਨਤ ਕਰਦਾ ਅਤੇ ਮਿਹਨਤ ਦੇ ਨਾਲ ਨਾਲ ਤੁਹਾਡੀ ਸੋਚ ਕਿੱਥੇ ਹੈ।
ਹੂੰ
ਮਿਹਨਤ ਤਾਂ ਇੱਕ ਰਿਕਸ਼ਾ ਚਲਾਉਣ ਵਾਲਾ ਵੀ ਸਾਰੀ ਦਿਹਾੜੀ ਮਿਹਨਤ ਕਰਦਾ, ਬਹੁਤ ਹਾਰਡ ਮਿਹਨਤ ਕਰਦਾ, ਪਰ ਨਾਲ ਸੋਚ ਵੀ ਚਾਹੀਦੀ ਹੈ, ਨਾਲ ਵਿਜ਼ਨ ਵੀ ਚਾਹੀਦਾ ਅੱਗੇ,
ਬਿਲਕੁਲ, ਉੱਦਮ ਵੀ ਚਾਹੀਦਾ।
ਹਾਂ, ਉੱਦਮ ਵੀ ਚਾਹੀਦਾ, ਸਾਰਾ ਕੁਛ ਚਾਹੀਦਾ।
ਹੂੰ ਮਿਹਰਬਾਨ ਜੀ, ਜਿਵੇਂ ਤੁਸੀਂ ਇਹ ਦੱਸੋ ਮੈਨੂੰ ਵੀ ਜਿਹੜੀ ਸ਼ਿਮਲਾ ਮਿਰਚ ਦੀ ਫਸਲ ਨੂੰ ਤੁਸੀਂ ਪਹਿਲਾਂ ਸ਼ੁਰੂਆਤ ਕੀਤੀ, ਉਸ ਦੇ ਵਿੱਚ ਖੀਰਾ ਵੀ ਸੀਗਾ, ਫਿਰ ਸ਼ਿਮਲਾ ਮਿਰਚ ਨੂੰ ਥੋੜ੍ਹਾ ਪਾਸੇ ਕਰਦੇ ਫਿਰ ਖੀਰੇ ਵੱਲ ਜ਼ਿਆਦਾ ਆਉਣਾ, ਇਹ ਕਾਰਨ ਜ਼ਿਆਦਾ ਕੀ ਰਿਹਾ ਜੀ?
ਨਹੀਂ, ਪਾਸੇ ਨਹੀਂ ਕੀਤਾ ਅਸੀਂ।
ਅੱਛਾ।
ਅਸੀਂ ਹੁਣ ਜਿਵੇਂ ਦੋਨੇ ਜਿਵੇਂ ਭਰਾ ਲੱਗੇ ਹਾਂ ਕੰਮ ਕਰਨ, ਸ਼ਿਮਲਾ ਮਿਰਚ ਅਸੀਂ ਉਹ ਬਾਈ ਦੇ ਫਾਰਮ 'ਤੇ ਚੱਲ ਰਹੀ ਹੈ।
ਦਵਿੰਦਰ ਸਿੰਘ ਜੀ, ਜੇਕਰ ਇਹ ਕਿਸਾਨ ਨੂੰ ਵੱਡੇ ਪੱਧਰ 'ਤੇ ਵੀ ਕਰਦੇ ਆ ਤਾਂ ਫਸਲ ਬੜੀ ਵੱਡੀ ਜ਼ਿਆਦਾ ਪੈਦਾਵਾਰ ਹੋ ਜਾਏਗੀ, ਇਸ ਲਈ ਵੀ ਕੁਛ ਕਿਸੇ ਤਰੀਕੇ ਦਾ ਮਾਪਦੰਡ ਤੁਸੀਂ ਦੱਸ ਰਹੇ ਹੋ ਵੀ ਕਿਹੜੇ ਕਿਹੜੇ ਕਿਸਾਨਾਂ ਨੂੰ ਇਸ ਵਿੱਚ ਆਉਣਾ ਚਾਹੀਦਾ, ਕਿਸ ਤਰੀਕੇ ਨਾਲ ਇਸ ਦਾ ਫਾਇਦਾ ਹੋ ਸਕਦਾ?
ਗੁਰਲਾਲ, ਜਿਵੇਂ ਆਪਾਂ ਰੋਟੀ ਖਾਂਦੇ ਹਾਂ ਨਾ, ਥਾਲੀ ਦੇ ਵਿੱਚ ਦਾਲ ਵੀ ਹੁੰਦੀ ਹੈ, ਰੋਟੀਆਂ ਵੀ ਹੁੰਦੀਆਂ ਨੇ, ਸਬਜ਼ੀ ਵੀ ਹੁੰਦੀ ਹੈ, ਹਰ ਚੀਜ਼ਾਂ ਦੀ ਇੱਕ ਵੰਡ ਆ।
ਜੀ। ਹੂੰ ਹੂੰ
ਸਾਡਾ ਪੰਜਾਬ ਇੱਕ ਇੱਦਾਂ ਦੇ ਵੈਦਰ ਦੇ ਵਿੱਚ ਬੈਠੇ ਹਾਂ ਅਸੀਂ ਜਿੱਥੇ ਸਾਰਾ ਕੁਝ ਪੈਦਾ ਹੋ ਸਕਦਾ। ਪੋਲੀ ਹਾਊਸ ਸਾਰੇ ਪੰਜਾਬ 'ਚ ਨਹੀਂ ਲੱਗ ਸਕਦੇ, ਪਰ ਪੋਲੀ ਹਾਊਸ ਜਿੰਨੀ ਸਾਡੀ ਵੈਜੀਟੇਬਲ ਦੀ ਲੋੜ ਆ, ਕੁਆਲਿਟੀ ਵੈਜੀਟੇਬਲ ਸਾਨੂੰ ਚਾਹੀਦੀ ਹੈ, ਓਨੇ ਏਰੀਏ ਤੱਕ ਅਸੀਂ ਜਾ ਸਕਦੇ ਜਿੰਨਾ ਕੁ ਓਪਨ 'ਚ ਲੱਗ ਰਿਹਾ।
ਜੀ। ਹੂੰ
ਉਹਦੇ ਲਈ ਆਉਣ ਲਈ ਅਸੀਂ ਸਭ ਤੋਂ ਪਹਿਲਾਂ ਮੁਸ਼ਕਾਬਾਦ ਫਾਰਮ 'ਤੇ ਅਸੀਂ ਦੋਨਾਂ ਨੇ ਇੱਕ ਫਾਰਮਰ ਫੀਲਡ ਟ੍ਰੇਨਿੰਗ ਸੈਂਟਰ ਬਣਾਇਆ।
ਹੋਰਾਂ ਕਿਸਾਨਾਂ ਵਾਸਤੇ,
ਹੋਰਾਂ ਕਿਸਾਨਾਂ ਵਾਸਤੇ ਜਿਹੜੀ ਆਪਾਂ
ਜਿਹੜੇ ਕਿ ਸਰਕਾਰੀ ਅਦਾਰੇ ਕੰਮ ਕਰਦੇ ਆ, ਕ੍ਰਿਸ਼ੀ ਵਿਗਿਆਨ ਕੇਂਦਰ ਬਣਾਉਂਦੇ ਆ, ਉਹ ਟ੍ਰੇਨਿੰਗ ਸੈਂਟਰ ਅੱਜ ਤੁਸੀਂ ਬਣਾ ਕੇ ਗਾਂਹ ਕਿਸਾਨਾਂ ਦੀ ਸਿਖਲਾਈ ਕਰ ਰਹੇ।
ਹਾਂ ਬਿਲਕੁਲ, ਉਹਦੇ ਨਾਲ ਸਾਡਾ KVK ਸਮਰਾਲੇ ਨਾਲ ਬਹੁਤ ਨੇੜੇ ਦਾ ਪਰਿਵਾਰਕ ਸੰਬੰਧ ਹੈ।
ਹੂੰ
ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਜਿਹੜੀ ਕਿ ਸਾਡਾ ਗੁਰਦੁਆਰਾ ਹੈ, ਜਿਹਨੇ ਸਾਨੂੰ ਦੋਨਾਂ ਨੂੰ ਅਵਾਰਡ ਦਿੱਤਾ, ਸਾਨੂੰ ਕਿਸਾਨੀ ਹੋਣ ਦੀ ਮੋਹਰ ਲਾਈ, ਸਾਡਾ ਦੇਣਾ ਬਣਦਾ ਉਹਨਾਂ ਨੂੰ, ਰਿਗਾਰਡ ਦੇਣਾ ਬਣਦਾ, ਉਹਨਾਂ ਦਾ ਸਨਮਾਨ ਕਰਨਾ ਬਣਦਾ।
ਹੂੰ
ਸਾਡੇ ਕੋਲ ਉੱਥੇ BSc MSc ਵਾਲੇ ਸਟੂਡੈਂਟ ਆਉਂਦੇ ਨੇ ਆਪਣੇ ਕੋਰਸ ਕੰਪਲੀਟ ਹੋਣ ਤੋਂ ਬਾਅਦ ਟ੍ਰੇਨਿੰਗ ਲਈ 3 ਦਿਨ ਲਈ।
ਅੱਛਾ ਜੀ।
ਇਸ ਤੋਂ ਇਲਾਵਾ ਜੇ ਅਸੀਂ ਇੱਕ ਵੋਕੇਸ਼ਨਲ ਕੋਰਸ ਸਟਾਰਟ ਕੀਤਾ, ਜਿਹਦੇ ਵਿੱਚ 2-3 ਫਾਰਮਰ ਨਿੱਤਰੇ ਨੇ ਜਿਹੜੇ ਸਾਡੇ ਫਾਰਮ 'ਤੇ ਰਹਿੰਦੇ ਨੇ, ਉਹਨਾਂ ਦੇ ਵਿੱਚ ਕੋਈ ਕਾਪੀ ਪੈਨਸਲ ਨਹੀਂ, ਬੀ ਕਿਵੇਂ ਲਾਉਣਾ, ਪਾਣੀ ਕਿਵੇਂ ਲਾਉਣਾ, ਟੋਟਲ ਪ੍ਰੈਕਟੀਕਲੀ ਗਿਆਨ।
ਅਭਿਆਸੀ ਗਿਆਨ ਜਿਹੜਾ ਦਿੱਤਾ ਜਾ ਰਿਹਾ ਜੀ।
ਹੁਣ ਉਹ ਜਿੰਨਾ ਚਿਰ ਅਸੀਂ ਉਹ ਨਹੀਂ ਸਿੱਖਦੇ, ਅਸੀਂ ਖਤਰੇ ਤੋਂ, ਨੁਕਸਾਨ ਤੋਂ ਬਚ ਨਹੀਂ ਸਕਦੇ।
ਜਿਹੜਾ ਇਹ ਬੀਜ ਰਹਿਤ ਜਿਹੜਾ ਖੀਰਾ ਤੇ ਐਗਜ਼ੋਟਿਕ ਵੈਜੀਟੇਬਲ, ਇਸ ਦੀ ਚੋਣ ਹੀ ਕਿਉਂ ਕੀਤੀ ਤੁਸੀਂ? ਸਭ ਤੋਂ ਵੱਡੀ ਇੱਕ ਇਹ ਵੀ ਹੈ ਵੀ ਆਪਣੇ ਇੱਥੇ ਦੇਸੀ ਫਸਲਾਂ ਵੀ ਹੈਗੀਆਂ ਨੇ, ਦੇਸੀ ਸਬਜ਼ੀਆਂ, ਤੇ ਐਗਜ਼ੋਟਿਕ ਵੈਜੀਟੇਬਲ ਵੱਲ ਜਾਣਾ, ਇਸ ਬਾਰੇ।
ਗੁਰਲਾਲ ਜੀ, ਜਿਹੜਾ ਖੀਰਾ ਤੁਸੀਂ ਕਹਿੰਦੇ ਹੋ ਵੀ ਇਹਦੀ ਚੋਣ ਕਿਉਂ ਕੀਤੀ, ਸਭ ਤੋਂ ਵੱਡੀ ਸਿਹਤ ਦੀ ਅੱਜ ਜਿਹੜੀ ਤੁਸੀਂ ਕਹਿ ਲੈਂਦੇ ਹੋ ਲੋੜ ਹੈ, ਤਾਂ ਆਪਣੇ ਬਾਡੀ ਨੂੰ 80% ਪਾਣੀ ਦੀ ਲੋੜ ਹੈ।
ਹੂੰ ਹੂੰ
ਖੀਰੇ 'ਚ ਵੀ 80% ਪਾਣੀ ਹੈ। ਅਤੇ ਇਹ ਦਰਅਸਲ ਜਿੰਨੀਆਂ ਹੁਣ ਅੱਜ ਕੱਲ੍ਹ ਬਿਮਾਰੀਆਂ ਆਪਣੇ ਜ਼ਿਆਦਾ ਲੋਕਾਂ ਨੂੰ ਆ ਰਹੀਆਂ ਨੇ, ਜ਼ਿਆਦਾ ਕੈਂਸਰ ਦੀ ਬਹੁਤ ਰੌਲਾ ਪੈ ਰਿਹਾ, ਉਹ ਸਿਰਫ ਖੁਰਾਕ ਕਰਕੇ ਪ੍ਰੋਬਲਮ ਆ ਰਹੀ ਹੈ ਨਾ।
ਜੀ।
ਦਰਅਸਲ ਇਹ ਸ਼ੂਗਰ, ਇਹਦੇ 'ਚ ਖੀਰੇ 'ਚ ਸ਼ੂਗਰ ਨਹੀਂ ਆਉਂਦਾ ਬਿਲਕੁਲ ਵੀ, ਠੀਕ ਹੈ ਜੀ।
ਠੀਕ ਹੈ ਜੀ।
ਅਤੇ ਇਹਦੇ 'ਚ 80% ਪਾਣੀ ਹੈ, ਜੋ ਵੱਧ ਤੋਂ ਵੱਧ ਸੇਵਨ ਕਰਦੇ ਨੇ ਅਤੇ ਸਿਹਤਮੰਦ ਬਣਾਉਂਦਾ ਇਨਸਾਨ ਨੂੰ। ਇਹਦੇ ਵਿੱਚ ਨਾ ਤਾਂ
ਸਲਾਦ ਦੇ ਵਿੱਚ ਵਰਤਣਾ, ਡਿਟੌਕਸ ਲਈ।
ਹਾਂ ਬਿਲਕੁਲ ਬਿਲਕੁਲ, ਜਿਹੜੀ ਤੁਸੀਂ ਕਹਿੰਦੇ ਹੋ ਬੋਡੀ ਨੂੰ ਉਹ ਵੀ ਕਰਦਾ ਇਹ ਤਕਰੀਬਨ।
ਹੂੰ ਹੂੰ
ਅਤੇ ਪਾਣੀ ਦੀ ਜਿੰਨੀ ਤੁਹਾਨੂੰ ਬਾਡੀ ਦੀ ਮਾਤਰਾ, ਜੇ ਤੁਸੀਂ ਖੀਰਾ ਖਾਂਦੇ ਹੋ ਤਾਂ ਤੁਹਾਡੀ ਪੂਰੀ ਕਰਦਾ।
ਜੀ
ਅਤੇ ਇਹਦੇ ਵਿੱਚ ਸੀਡ ਕੋਈ ਨਹੀਂ ਹੁੰਦਾ, ਸੀਡਲੈਸ ਫਰੀ ਹੈ ਅਤੇ ਕੈਮੀਕਲ ਫਰੀ ਹੈ, ਬਹੁਤ ਕੁਛ ਹੈ ਇਹਦੇ ਵਿੱਚ। ਜਾਣੀ ਕਿ ਜੇ ਇਹਦਾ ਸੇਵਨ ਕਰਦੇ ਹਾਂ ਤਾਂ ਆਪਣੀ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕਰਦਾ ਹੈਗਾ।
ਜੀ।
ਹਾਂ,
ਲਾਗਤ ਘੱਟ ਮੁਨਾਫਾ ਕਹਿ ਸਕਦੇ ਇਸ ਵਕਤ ਅਸੀਂ, ਜਿਹੜੀ ਤੁਸੀਂ ਇਸ ਫਸਲ ਤੇ ਜੋ ਕੰਮ ਕਰ ਰਹੇ ਹੋ, ਜਿਵੇਂ ਕਿ ਕਿਸਾਨਾਂ ਨੂੰ ਮੇਨ ਇਹੀ ਹੁੰਦਾ ਵੀ ਲਾਗਤ ਘੱਟ ਤੇ ਮੁਨਾਫਾ ਜ਼ਿਆਦਾ, ਇਹ ਕਹਿ ਸਕਦੇ ਹਾਂ ਕਿ ਸ਼ੁਰੂਆਤੀ ਦੌਰ 'ਚ ਬਹੁਤ
ਨਹੀਂ ਨਹੀਂ ਗੁਰਲਾਲ ਜੀ, ਜਿਹੜੀ ਪੋਲੀ ਹਾਊਸ ਦੀ ਖੇਤੀ ਹੈਗੀ ਆ, ਇਹਦੇ 'ਚ ਲਾਗਤ ਘੱਟ ਤੇ ਮੁਨਾਫਾ ਜ਼ਿਆਦਾ ਵਾਲੀ ਗੱਲ ਨਹੀਂ ਹੈਗੀ।
ਜੀ
ਇਹ 'ਚ ਮੁਨਾਫਾ ਜ਼ਿਆਦਾ ਹੈਗੀ ਆ ਤੇ ਲਾਗਤ ਵੀ ਜ਼ਿਆਦਾ ਹੈਗੀ ਹੈ।
ਲਾਗਤ ਵੀ
ਹਾਂ, ਜਿਵੇਂ ਤੁਸੀਂ ਆਪਾਂ ਕਹਿ ਲੈਂਦੇ ਹਾਂ ਵੀ ਜਿੱਥੇ ਰਿਸਕ ਜ਼ਿਆਦਾ ਹੈਗਾ ਉੱਥੇ ਪ੍ਰੋਫਿਟ ਜ਼ਿਆਦਾ ਹੈਗਾ।
ਹੂੰ
ਇਹਦੇ 'ਚ ਇਹ ਹੈਗਾ ਵੀ ਇਹਦੇ 'ਚ ਓਪਨ ਨਾਲੋਂ ਜਿਵੇਂ ਸਾਡੇ ਅੱਜ ਕੱਲ੍ਹ, ਸਾਡੇ ਪਹਿਲਾਂ ਅਸੀਂ ਵੀ ਕੰਮ ਖੇਤੀ ਕਰਦੇ ਸੀ, ਹੁਣ ਵੀ ਕਿਸਾਨ ਖੇਤੀ ਕਰ ਰਿਹਾ, ਸਾਡੇ ਦਾਦਾ ਜੀ ਵੀ ਕਰਦੇ ਸੀ, ਸਾਡੇ ਪੜਦਾਦਾ ਜੀ ਵੀ ਕਰਦੇ ਸੀ, ਫਾਦਰ ਸਾਹਿਬ ਵੀ ਕਰਦੇ ਸੀ।
ਕੁਦਰਤੀ ਆਫਤਾਂ ਆਉਂਦੀਆਂ ਸੀਆਂ, ਨੁਕਸਾਨ ਹੁੰਦਾ, ਹੁਣ ਵੀ ਹੁੰਦਾ, ਕੋਈ ਬੇਮੌਸਮੀਆਂ ਬਾਰਿਸ਼ਾਂ ਆ ਜਾਂਦੀਆਂ ਨੇ, ਇਹਦੇ ਪੋਲੀ ਹਾਊਸ ਦੇ ਵਿੱਚ ਉਹ ਨੁਕਸਾਨ ਬਹੁਤ ਘੱਟ ਹੈਗੇ ਨੇ।
ਉਹ ਤੁਹਾਨੂੰ ਬਚਾਅ ਕਰ ਦਿੰਦਾ।
ਕਾਫੀ 100% ਬਚਾਅ ਹੋ ਜਾਂਦਾ।
ਤੇ ਕਿੰਨੇ ਏਕੜ ਵਾਲਾ ਇਹ ਕਿਸਾਨ ਕੰਮ ਕਰ ਸਕਦਾ ਹੈ ਤੇ ਸਰਕਾਰ ਵੱਲੋਂ ਸੁਵਿਧਾਵਾਂ ਕੀ ਨੇ, ਕਿੰਨੇ ਪਰਸੈਂਟ ਇਸ ਤੇ ਸਬਸਿਡੀ ਹੈ, ਸ਼ੁਰੂਆਤ ਹੈ, ਜੇ ਸ਼ੁਰੂਆਤ ਕਰਨੀ ਹੈ ਤੇ ਕਿੰਨੇ ਕੁ ਰਕਬੇ ਤੋਂ ਕਰੇ ਪਹਿਲੀ ਸ਼ੁਰੂਆਤ, ਕਨਾਲ ਤੋਂ, 2 ਕਨਾਲ ਤੋਂ, ਜਾਂ ਕਿਸ ਤਰੀਕੇ ਨਾਲ ਤੁਸੀਂ ਦੱਸਦੇ ਹੋ?
ਗੁਰਲਾਲ ਜੀ, ਗੱਲ ਇਹ ਹੈਗੀ ਹੈ ਵੀ ਕਿੰਨੇ ਏਕੜ ਵਾਲਾ ਤੇ ਕਿੰਨੇ ਰਕਬੇ ਵਾਲਾ ਜਾਂ ਕਿੰਨੀ ਤੋਂ ਸ਼ੁਰੂਆਤ ਕਰਨੀ ਆ, ਇਹ ਬੰਦੇ ਦੇ ਆਪਣੇ 'ਤੇ ਡਿਪੈਂਡਿੰਗ ਕਰਦਾ ਹੈਗਾ। ਜੇ ਬੰਦਾ ਦੇ ਹਾਲਾਤ ਪਰਿਵਾਰਿਕ ਸਹੀ ਨਹੀਂ ਹੈਗੇ, ਉਹਨੇ ਜਦੋਂ ਕਦਮ ਪੁੱਟਣਾ ਤਾਂ ਉਹਨੂੰ ਸਾਰਾ ਕੁਝ ਦੇਖਣਾ ਪੈਂਦਾ। ਅਸੀਂ ਵੀ 2 ਕਨਾਲਾਂ ਤੋਂ ਹੀ ਸ਼ੁਰੂਆਤ ਕੀਤੀ ਸੀ। ਜੇ ਅਸੀਂ ਅੱਜ 10 ਏਕੜ 'ਤੇ ਫਾਰਮਿੰਗ ਕਰ ਰਹੇ ਹਾਂ ਤਾਂ ਪਹਿਲੇ ਦਿਨ ਤਾਂ ਮੈਂ 2 ਕਨਾਲਾਂ ਵੀ ਬੜੀਆਂ ਮੁਸ਼ਕਲ ਨਾਲ ਸ਼ੁਰੂਆਤ ਕੀਤੀ ਸੀ।
ਸਰਕਾਰ ਕਿਸ ਤਰੀਕੇ ਨਾਲ ਮਦਦ ਕੀਤੀ ਤੁਹਾਡੀ ਜਦੋਂ ਤੁਸੀਂ ਸ਼ੁਰੂਆਤ ਕੀਤੀ? ਆਮਦਨ ਵੀ ਘੱਟ ਸੀ, ਫਿਰ ਵੀ ਤੁਸੀਂ ਪਰ ਲਾਗਤ ਤਾਂ ਲਾਈ ਹੈ ਉਸ ਵਕਤ।
ਸ਼ੁਰੂਆਤ ਲਾਗਤ ਦਰਅਸਲ ਬਾਈ ਜੀ ਪੈਸਾ ਤਾਂ ਕੋਈ ਹੈ ਨਹੀਂ ਸੀ ਉਸ ਟਾਈਮ ਜੀ ਜਦੋਂ ਸ਼ੁਰੂਆਤ ਕੀਤੀ, ਨਾ ਬਾਈ ਲਵੇ ਸੀ, ਨਾ ਮੇਰੇ ਲਵੇ ਸੀ, ਨਾ ਦਵਿੰਦਰ ਬਾਈ ਲਵੇ ਸੀ। ਇੱਕ ਸਿੰਪਲ ਦੇਸੀ ਪਰਿਵਾਰ ਸੀ, ਜਿਵੇਂ ਆਪਾਂ ਜੱਟ ਫੈਮਿਲੀ ਕਹਿ ਲੈਂਦੇ ਹਾਂ, ਅਤੇ ਪਰਿਵਾਰ ਦੇ ਜਿੰਨੇ ਵੀ ਆਪਣੇ ਹੁੰਦੇ ਨੇ ਸਾਰਾ ਪਰਿਵਾਰ ਇਕੱਠੇ ਹੀ ਸੀ। ਅਤੇ ਉਸ ਟਾਈਮ ਸ਼ੁਰੂਆਤ ਕਰਨ ਮੌਕੇ ਇੱਥੋਂ ਹੀ ਪੈਦਾ ਕੀਤਾ, ਪਹਿਲਾਂ ਇੱਥੋਂ ਕਮਾਈ ਕਰਨੀ ਸਟਾਰਟ ਕੀਤੀ। ਸਟਾਰਟਿੰਗ 'ਚ ਪਹਿਲਾਂ ਅੱਧੇ ਏਕੜ ਤੋਂ ਸਟਾਰਟ ਕਰਕੇ 2 2 3 3 4 4 5 5 ਏਕੜ 'ਤੇ ਗਏ, 10 ਏਕੜ 'ਤੇ ਗਏ, 15 ਏਕੜ 'ਤੇ ਗਏ, 20 ਏਕੜ 'ਤੇ ਗਏ। ਫਿਰ ਉਸ ਤੋਂ ਹੀ ਆਮਦਨ ਲੈ ਕੇ ਫਿਰ ਪੋਲੀ ਹਾਊਸ ਸਟਾਰਟ ਕੀਤਾ।
ਜੀ।
ਫਿਰ ਪੋਲੀ ਹਾਊਸ 2 ਕਨਾਲਾਂ ਤੋਂ ਲਾ ਕੇ ਫਿਰ ਅਸੀਂ ਜਿਵੇਂ ਬਾਈ ਨੇ 6 ਏਕੜ ਪੋਲੀ ਹਾਊਸ ਹੈ, ਮੇਰੇ ਲਵੇ 8-10 ਏਕੜ ਹੈਗਾ ਪ੍ਰੋਡਕਟਿਵ ਕਲਟੀਵੇਸ਼ਨ ਏਰੀਆ, ਫਿਰ ਉੱਥੇ ਤੱਕ ਪਹੁੰਚੇ।
ਜੀ
ਇੱਕਦਮ ਨਹੀਂ ਫੈਲਾਇਆ ਹੈਗਾ, ਕੋਈ ਜ਼ਿਆਦਾ ਬੈਂਕ ਤੋਂ ਨਹੀਂ ਜ਼ਿਆਦਾ ਕਰਜ਼ਾ ਲਿਆ ਹੈਗਾ। ਇਸ ਚੀਜ਼ ਤੋਂ ਅਸੀਂ ਦੋਨੇ ਜਾਣੇ ਥੋੜ੍ਹੇ ਦੂਰ ਰਹੇ ਹਾਂ ਅਤੇ ਇੱਕ ਲੋਕਾਂ ਨੂੰ ਦਿਖਾਵਾ ਨਹੀਂ ਕੀਤਾ ਵੀ ਦਿਖਾਵੇ ਵਾਲੀ ਕੋਈ ਗੱਲ ਹੋਵੇ ਕਿਸੇ ਤਰੀਕੇ ਦੀ।
ਜੀ।
ਪਰ ਹੁਣ ਵੀ ਅਸੀਂ ਹਜੇ ਵੀ ਨਿਮਾਣੇ ਹਾਂ, ਕੋਈ ਬਹੁਤੇ ਵੱਡੇ ਨਹੀਂ ਕੰਮ ਕਰ ਰਹੇ ਹਾਂ। 12 ਘੰਟੇ ਕੰਮ ਕਰਦੇ ਹਾਂ ਕਈ ਵਾਰੀ, ਕਈ ਕਈ ਵਾਰ ਬਾਈ 16 ਘੰਟੇ ਵੀ ਕਰਦਾ, ਮੰਡੀ ਜਾਣਾ ਪੈਂਦਾ ਬਾਈ ਨੂੰ, ਅਤੇ ਇਹ ਤਾਂ ਸਾਡਾ ਰੂਟੀਨ ਹੈਗਾ।
ਤੇ ਸਰਦਾਰ ਸਾਹਿਬ, ਮਾਰਕੀਟਿੰਗ ਨੂੰ ਕਿਵੇਂ ਦੇਖਦੇ ਹੋ? ਸਭ ਤੋਂ ਵੱਡਾ ਚੈਲੰਜ ਹੁੰਦਾ, ਪ੍ਰੋਡਕਟ ਤਾਂ ਹਰ ਕੋਈ ਤਿਆਰ ਕਰ ਲੈਂਦਾ, ਕਿਸਾਨ ਹਰ ਕੋਈ ਫਸਲ ਤਿਆਰ ਕਰਦਾ, ਪਰ ਜਿਹੜੇ ਵਿੱਚ ਵਿਚੋਲੇ ਨੇ ਉਹ ਸਿਸਟਮ ਨੂੰ ਚਲਾਉਂਦੇ ਆ। ਕਿਸਾਨ ਫਸਲ ਤਿਆਰ ਕਰਦਾ, ਵਿਚੋਲੇ ਕਮਾਈ ਕਰਦੇ ਆ। ਜਾਂ ਤੁਸੀਂ ਮਾਰਕੀਟਿੰਗ ਸਿੱਧੀ ਖੁਦ ਕਰਦੇ ਹੋ ਜਾਂ ਤੁਸੀਂ ਵੀ ਕਿਸੇ ਨੂੰ ਪਹੁੰਚ ਕਰਦੇ ਹੋ?
ਗੁਰਲਾਲ ਬਾਈ, ਜਿਹੜੀ ਹਰ ਕਿਸਾਨ 'ਤੇ ਜਦੋਂ ਕੋਈ ਵੱਡਾ ਕਿਤੇ ਸੈਮੀਨਾਰ ਹੁੰਦਾ ਖੇਤੀ ਬਾਰੇ, ਸਾਨੂੰ ਇਹ ਸੁਣਨ 'ਚ ਬਹੁਤ ਮਿਲਦਾ ਵੀ ਵਿਚਲੇ ਵਿਚੋਲੀਏ, ਕਿਸਾਨ ਆਪ ਖੁਦ ਕਿਉਂ ਨਹੀਂ ਸੇਲ ਕਰਦਾ।
ਉਸ ਟਾਈਮ ਦੁੱਖ ਵੀ ਬਹੁਤ ਹੁੰਦਾ, ਜਿਵੇਂ ਤੁਸੀਂ ਕਹਿੰਦੇ ਵੀ ਕਦੇ ਦੁੱਖ ਵੀ ਹੁੰਦਾ, ਇਸ ਗੱਲਾਂ ਕਰਕੇ ਸੁਣ ਕੇ ਬਹੁਤ ਦੁੱਖ ਹੁੰਦਾ ਵੀ ਇੱਕ ਬੰਦਾ ਇੱਕ ਚੀਜ਼ ਕਰ ਸਕਦਾ।
ਹੂੰ
ਇੱਕ ਮੈਂ ਇਕੱਲਾ ਮਿਹਰਬਾਨ ਸਿੰਘ ਇਕੱਲਾ ਖੀਰਾ ਪੈਦਾ ਕਰ ਸਕਦਾ, 20 ਰੇਹੜੀਆਂ ਲਾ ਕੇ 20 ਰੇਹੜੀਆਂ ਤੇ ਨਹੀਂ ਖੜ ਸਕਦਾ।
ਹੂੰ ਸਹੀ ਕਿਹਾ, ਬਿਲਕੁਲ
ਸਮਝਿਆ ਤੁਸੀਂ ਮੇਰੀ ਗੱਲ? ਮੇਰਾ ਜੋ ਅੰਦਰਲਾ ਬੋਲ ਰਿਹਾ, ਤੁਸੀਂ ਉਸ ਗੱਲ ਨੂੰ ਅਨੁਭਵ ਕਰ ਰਹੇ ਹੋਵੋਗੇ।
ਜੀ। ਜੀ
ਉੱਥੇ ਇਹ ਹੁੰਦਾ ਵੀ ਮੈਂ ਇਕੱਲਾ ਪੈਦਾਵਾਰ ਕਰਨ ਵਾਲਾ, ਮੈਨੂੰ ਇਹਦੀ ਪੈਦਾਵਾਰ ਦੇ ਕਰਨ ਦੀ ਸਪਲਟੀ ਆ, ਫਿਰ ਉਸ ਤੋਂ ਬਾਅਦ ਮੈਂ ਇਹਦੀ ਮਾਰਕੀਟਿੰਗ ਕਰਨ ਦੀ ਮੇਰੀ ਸਪਲਟੀ ਆ। ਮੈਂ ਜਿਹੜਾ ਵਿੱਚ ਵਿਚਾਲੇ ਵੱਡੇ ਪਲੇਅਰ ਨੇ, ਜਿਹੜੇ ਸਾਤੋਂ 50-50 ਕੁਇੰਟਲ ਸਾਡੇ ਫਾਰਮ ਤੋਂ ਸਾਡਾ ਸਿੱਧਾ ਡਾਇਰੈਕਟ ਮਾਲ ਲੈ ਕੇ ਜਾਂਦੇ ਨੇ, ਅਤੇ ਅਸੀਂ ਉਹ ਜਾ ਕੇ ਅੱਗੇ ਖੁਦ ਆਪਦੀਆਂ ਰੇਹੜੀਆਂ ਲਾ ਕੇ ਸੇਲ ਕਰਦੇ ਨੇ। ਅਸੀਂ ਰੇਹੜੀਆਂ ਨਹੀਂ ਲਾ ਸਕਦੇ, ਅਸੀਂ ਡਾਇਰੈਕਟ ਜਿਹੜਾ ਬੰਦਾ ਵੱਡਾ ਹੋਲਸੇਲਰ ਆ, ਅਸੀਂ ਉਹਨੂੰ ਮਾਲ ਸਪਲਾਈ ਦਿੰਦੇ ਹਾਂ।
ਜੀ। ਤਾਂ ਉਹ ਫਿਰ ਅਗਾਂਹ ਮਾਰਕੀਟਿੰਗ ਮਤਲਬ ਹੋ ਜਾਂਦੀ ਜੇਕਰ ਕਿਸਾਨ ਇਹ ਕੰਮ ਕਰਦਾ।
ਹਾਂ ਹਾਂ, ਕਿਸਾਨ ਜਾਂ ਤਾਂ ਪੈਦਾ ਕਰ ਸਕਦਾ ਜਾਂ ਮਾਰਕੀਟਿੰਗ ਕਰ ਸਕਦਾ।
ਜੀ ਜੀ।
ਇੱਕ ਕੱਪੜੇ ਵਾਲੀ ਦੁਕਾਨ ਵਾਲਾ ਕੱਪੜਾ ਤਾਂ ਨਹੀਂ ਬਣਾ ਸਕਦਾ।
ਹੂੰ
ਮਿੱਲ ਨੇ ਕੱਪੜਾ ਬਣਾਇਆ, ਮਾਰਕੀਟਿੰਗ ਦੁਕਾਨਦਾਰ ਨੇ ਕੀਤੀ।
ਮਿਹਰਬਾਨ ਜੀ, ਹੁਣ ਆਪਾਂ ਇਹ ਬੈੱਡ ਵੱਲ ਵੀ ਚੱਲਦੇ ਹਾਂ। ਮੈਨੂੰ ਇਹ ਦੱਸੋ ਵੀ ਪੌਦੇ ਤੋਂ ਪੌਦੇ ਦੀ ਕਿੰਨੀ ਦੂਰੀ ਹੁੰਦੀ ਆ, ਨਾਲ ਦੀ ਨਾਲ ਇਹਦੀ ਸਿੱਧੀ ਸੀਡਲਿੰਗ ਕਰਦੇ ਹੋ ਜਾਂ ਬੈੱਡ ਇਹ ਪੱਕੇ ਹੀ ਬਣੇ ਰਹਿੰਦੇ ਆ, ਜਾਂ ਇਸ ਦੀ ਨਰਾਈ ਗੁਡਾਈ ਵੀ ਕਿਸ ਤਰੀਕੇ ਨਾਲ, ਜਿਵੇਂ ਮਲਚਿੰਗ ਕੀਤੀ ਹੋਈ ਆ ਇਹ?
ਗੁਰਲਾਲ ਜੀ, ਅਸੀਂ ਨਾ ਇਹ 'ਤੇ ਬਹੁਤ ਰਿਸਰਚ ਚੱਲ ਰਹੀ ਹੈ ਸਾਡੀ ਬਹੁਤ। ਚਲੋ ਸਾਡੀਆਂ ਕੁਛ ਗਲਤੀਆਂ ਵੀ ਹੋਣਗੀਆਂ, ਸਾਡੇ 'ਚ ਕੁਛ ਕਮੀਆਂ ਵੀ ਹੋਣਗੀਆਂ, ਕਮੀਆਂ ਕੱਢਣਗੇ ਵੀ ਜਿੰਨੇ ਵੀ ਲੋਕ ਦੇਖ ਰਹੇ ਨੇ।
ਹੂੰ
ਪਹਿਲਾਂ ਅਸੀਂ ਹਰ ਸਾਲ ਇਹਨੂੰ ਵਾਹੁੰਦੇ ਸੀ ਟਰੈਕਟਰ ਨਾਲ।
ਅੱਛਾ ਜੀ।
ਫਿਰ ਕੁਦਰਤੀ ਮੈਂ ਅੱਗੇ ਜਾ ਕੇ ਨਵੇਂ ਹਾਊਸ ਬਣਾਏ ਨੇ ਅਤੇ ਉੱਥੇ ਮੈਂ ਉਹਨਾਂ ਨੂੰ ਨਾ 3 ਫੁੱਟ ਡੂੰਘਾ ਪਲਟੀ ਕੀਤਾ ਅਤੇ ਫਿਰ ਅਸੀਂ ਉੱਤੇ ਉੱਪਰ ਬੈੱਡ ਬਣਾਏ। ਫਿਰ ਕੁਦਰਤ ਨੇ ਬਾਰਿਸ਼ ਪਾਈ, ਫਿਰ ਬਾਰਿਸ਼ ਪਾਉਣ ਹੋਣ ਤੋਂ ਬਾਅਦ ਉਹਦਾ ਨਤੀਜਾ ਆਇਆ ਵੀ ਉੱਥੇ ਪਾਣੀ ਨਹੀਂ ਬਿਲਕੁਲ ਖੜ੍ਹਿਆ। ਅਤੇ ਹੁਣ ਤਕਰੀਬਨ ਅਸੀਂ ਇਹਨੂੰ 3-4 ਸਾਲਾਂ ਬਾਅਦ ਇਹ ਖੇਤ ਵਾਹੁੰਦੇ ਹਾਂ। ਬੈੱਡ ਹਰ ਸਾਲ ਆਪਣੇ ਹੱਥਾਂ ਨਾਲ ਬਣਾ ਕੇ ਇਹਨਾਂ ਦੇ ਵਿੱਚ ਸਾਰਾ ਕੁਛ ਦੇਸੀ ਖਾਦ ਪਾ ਕੇ।
ਤੇ ਬੀਜ ਦੀ ਸਿੱਧੀ ਬਿਜਾਈ ਕਰਦੇ ਹੋ ਜਾਂ ਟਰਾਂਸਪਲਾਂਟ ਕਰਦੇ ਪੌਦੇ ਲਿਆ ਕੇ ਜੀ?
ਬੀਜ ਦੀ ਹਰ ਚੀਜ਼ ਦਾ ਸਮਾਂ ਹੈਗਾ ਜੀ।
ਹਾਂਜੀ।
ਜਿਵੇਂ ਮੈਂ ਤਰੀਕਾਂ ਦੇਖਣੀਆਂ ਨੇ, ਡੇਟਸ ਦੇਖਣੀਆਂ ਨੇ ਵੀ ਕਿਸ ਡੇਟ ਨੂੰ ਸੋਇੰਗ ਕਰਨੀ ਹੈ, ਇਨਸੈਕਟ ਦਾ ਲੋਡ ਕਦੋਂ ਜ਼ਿਆਦਾ, ਕਦੋਂ ਘੱਟ ਆ, ਟੈਂਪਰੇਚਰ ਕਦੋਂ ਹਾਈ ਹੈ, ਕਦੋਂ ਲੋ ਹੈ।
ਹੂੰ
ਕਈ ਵਾਰ ਅਸੀਂ ਰਿਕਾਰਡਿੰਗ ਵੀ ਨਹੀਂ ਚੱਲ ਸਕਦੇ ਜੋ ਪਿਛਲੇ ਸਾਲ ਦੇ ਰਿਕਾਰਡਿੰਗ ਚੱਲਦੇ ਨੇ। ਜਿਵੇਂ ਇਸ ਸਾਲ ਦਾ ਵੈਦਰ ਬਹੁਤ ਹੀਟ ਸੀ ਪਹਿਲਾਂ, ਜਿੰਨਿਆਂ ਨੇ ਕ੍ਰੌਪ ਅਰਲੀ ਲਗਾ ਲਈ ਸੀ ਉਹ ਜ਼ਿਆਦਾ ਤਕਰੀਬਨ ਡੈਮੇਜ ਹੋ ਗਈ।
ਜੀ।
ਮੈਂ ਤਾਂ ਵੈਦਰ ਨੂੰ ਜਦੋਂ ਨਾਲ ਨਾਲ ਸੇਮ 10-15 ਦਿਨਾਂ ਦਾ ਲੌਂਗ ਟਾਈਮ ਵੈਦਰ ਚੈੱਕ ਕਰਕੇ ਫਿਰ ਅਸੀਂ ਸੀਡ ਲਾਉਂਦੇ ਹਾਂ। ਅਸੀਂ ਡਾਇਰੈਕਟ ਸੀਡ ਲਾਉਂਦੇ ਹਾਂ। ਜਦੋਂ ਟੈਂਪਰੇਚਰ ਸਾਡਾ ਸਹੀ ਹੈ, ਸੀਡ ਦੀ ਜਰਮੀਨੇਸ਼ਨ ਆ ਸਕਦੀ ਹੈ। ਜਿਵੇਂ ਹੁਣ ਤੁਸੀਂ ਕਹਿ ਦਿਓ ਜੇ ਅਸੀਂ ਜਨਵਰੀ 'ਚ ਡਾਇਰੈਕਟ ਸੀਡ ਲਾਈਏ, ਸਾਡੀ ਜਰਮੀਨੇਸ਼ਨ ਨਹੀਂ ਆਊਗੀ।
ਹੂੰ
ਉਦੋਂ ਸਾਨੂੰ ਇਹਦੀ ਨਰਸਰੀ ਤਿਆਰ ਕਰਕੇ ਹੀ ਲਾਉਣੀ ਪੈਣੀ ਆ।
ਮਤਲਬ ਉਦੋਂ ਹਾਰਡਨਿੰਗ ਕਰਦੇ ਹੋ, ਫਿਰ ਉਹ ਵੀ ਪੋਲੀ ਹਾਊਸ ਵੱਖਰਾ ਬਣਿਆ ਜਿਹਦੇ 'ਚ ਹਾਰਡਨਿੰਗ ਕਰਕੇ ਪੌਦਿਆਂ ਨੂੰ ਫਿਰ ਇੱਧਰ ਲਾਉਂਦੇ ਹੋ?
ਉਹ ਸਪੈਸ਼ਲ ਇੱਕ ਅਲੱਗ ਯੂਨਿਟ ਸਪੈਸ਼ਲ ਬਣਿਆ ਹੁੰਦਾ, ਫੁੱਲ ਆਟੋਮੈਟਿਕਲੀ ਹੁੰਦਾ।
ਜੀ। ਜੀ, ਇਹ ਇੱਕ ਸਾਲ ਦੇ ਵਿੱਚ ਕਿੰਨੀਆਂ ਫਸਲਾਂ ਲੈਂਦੇ ਹੋ? ਮਤਲਬ ਇਹਦੀ ਉਮਰ ਕਿੰਨੀ ਹੁੰਦੀ ਹੈ ਪੌਦੇ ਦੀ, ਇੰਨੇ ਮਹੀਨਿਆਂ ਤੱਕ ਫਸਲ ਚੱਲਣੀ ਹੈ, ਉਹ ਤੋਂ ਬਾਅਦ ਤੁਸੀਂ ਕਿਹਾ ਫਿਰ ਮਹੀਨਾ ਸਿਲੈਕਟ ਕਰਕੇ ਪੌਦਿਆਂ ਦੀ ਹਾਰਡਨਿੰਗ ਕਰਕੇ ਫਿਰ ਨਵੀਂ ਫਸਲ ਲਾਉਣੀ ਹੈ।
ਜਿਹੜਾ ਖੀਰੇ ਦੀ ਫਸਲ ਹੈਗੀ ਆ, ਇਹਦੀ ਤਕਰੀਬਨ 90 ਦਿਨ ਦੀ ਉਮਰ ਹੈਗੀ ਆ, ਮਨਿਆਦ ਹੈਗੀ ਆ।
ਮਨਿਆਦ ਜਿਹੜੀ ਇਸਦੀ। ਜੀ।
ਅਸੀਂ ਤਕਰੀਬਨ ਇਹਨੂੰ 110 ਦਿਨ ਤੱਕ ਲੈ ਜਾਂਦੇ ਹੈਗੇ ਆ ਅਤੇ ਫਿਰ ਉਸ ਤੋਂ ਬਾਅਦ ਇਹਨੂੰ ਸਾਰੀ ਸਫਾਈ ਕਰਦੇ ਹਾਂ, ਨਿਕਾਲਦੇ ਹਾਂ ਸਾਰਾ। ਇਹਦੀਆਂ 2 ਸਾਲ 'ਚ ਦੋ ਕ੍ਰੌਪਸ ਲੈਂਦੇ ਹਾਂ ਅਸੀਂ ਖੀਰੇ ਦੀਆਂ। ਇੱਕ ਅਸੀਂ ਸਤੰਬਰ ਦੇ ਫਸਟ ਵੀਕ ਲਾਉਂਦੇ ਹਾਂ, ਇੱਕ ਅਸੀਂ ਜਾ ਕੇ ਮਾਰਚ ਦੇ ਲਾਸਟ ਵੀਕ ਸੋਇੰਗ ਕਰਦੇ
ਜੀ। ਜੀ, ਜਦੋਂ 90 ਦਿਨ ਜਾਂ 110 ਦਿਨ ਦਾ ਸਮਾਂ ਹੁੰਦਾ, ਹੁਣ ਤੁਹਾਨੂੰ ਪਤਾ ਫਸਲ ਪੂਰੀ ਹੋਣ ਵਾਲੀ ਹੈ, ਤੇ ਜਿਹੜਾ ਨਵਾਂ ਬੀਜ ਉਹ ਤੁਸੀਂ ਕਿੰਨੇ ਕੁ ਦਿਨ ਪਹਿਲਾਂ ਪਾਉਣਾ ਸ਼ੁਰੂ ਕਰ ਦਿੰਦੇ ਹੋ ਤਾਂ ਕਿ ਜਿਹੜੀ ਅਗਲੀ ਫਸਲ ਦੇ ਵਿੱਚ ਕਿੰਨਾ ਕੁ ਅੰਤਰਾਲ ਕਿੰਨਾ ਕੁ ਪਾਉਂਦੇ ਹੋ?
ਹਾਂ। ਅਗਲੀ ਫਸਲ 'ਚ ਅੰਤਰਾਲ ਤਾਂ ਸਾਡਾ ਤਕਰੀਬਨ 45 ਕੁ ਦਿਨਾਂ ਦੀ ਪੈਂਦਾ ਜੀ।
ਉਹਨੇ 'ਚ ਤੁਹਾਡੇ ਪੌਦੇ ਤਿਆਰ ਹੋ ਜਾਂਦੇ, ਫਿਰ ਨਵੀਂ ਫਸਲ ਤਿਆਰ।
ਪੌਦੇ ਤੁਹਾਨੂੰ ਮੈਂ ਗੁਰਲਾਲ ਜੀ ਪਹਿਲਾਂ ਵੀ ਦੱਸਿਆ, ਜੇ ਅਸੀਂ ਨੇ ਸਰਦੀ ਦੇ ਮਹੀਨੇ ਲਾਉਣੇ ਆ ਤਾਂ ਅਸੀਂ ਪੌਦੇ ਤਿਆਰ ਕਰਕੇ ਲਾਉਣੇ ਆ। ਜੇ ਟੈਂਪਰੇਚਰ ਸੂਟੇਬਲ ਹੈ, ਵੈਦਰ ਸੂਟੇਬਲ ਹੈ, ਤੇ ਫਿਰ ਅਸੀਂ ਡਾਇਰੈਕਟ ਸੀਡ ਲਾਉਂਦੇ ਹਾਂ।
ਜੀ।
ਹਾਂਜੀ, ਤਕਰੀਬਨ ਇਹਦੇ ਵਿੱਚ 10,000 ਪਲਾਂਟ ਲਾਉਂਦੇ ਹਾਂ ਅਸੀਂ, 10,000 ਸੀਡ ਲਾਉਂਦੇ ਹਾਂ ਅਤੇ ਤਕਰੀਬਨ ਇਹਦੇ ਵਿੱਚ ਬੈੱਡਾਂ 'ਤੇ ਅਸੀਂ ਮਲਚਿੰਗ ਪਾਈ ਹੈ, ਤੁਸੀਂ ਦੇਖਿਆ ਹੋਊਗਾ।
ਮਲਚਿੰਗ ਜੀ।
ਹਾਂ, ਅਤੇ ਪਹਿਲਾਂ ਤਾਂ ਅਸੀਂ ਥੋੜ੍ਹਾ ਸਾਰਾ ਡਰਿਪ ਇਰੀਗੇਸ਼ਨ ਲੱਗਿਆ ਹੋਇਆ ਅਤੇ ਫਿਰ ਡਰਿਪ ਇਰੀਗੇਸ਼ਨ ਤੋਂ ਬਾਅਦ ਉੱਪਰ ਮਲਚਿੰਗ ਪਾ ਦਿੰਦੇ ਹਾਂ, ਕਿਉਂਕਿ ਮਲਚਿੰਗ ਦੇ ਨਾਲ ਨਦੀਨ ਅਤੇ ਇਨਸੈਕਟ ਨੂੰ ਕਾਫੀ ਕੰਟਰੋਲ ਕਰਦੀ ਹੈਗੀ ਹੈ।
ਇੱਕ ਤੁਹਾਡੇ ਦੋ ਤਜਰਬੇ ਜ਼ਰੂਰ ਰਹੇ ਹੋਣੇ ਆ। ਖੁੱਲ੍ਹੇ ਦੇ ਵਿੱਚ ਜਦੋਂ ਖੇਤੀ ਕਰਦੇ ਸੀਗੇ ਉਦੋਂ ਝਾੜ ਕਿੰਨਾ ਕੁ ਹੁੰਦਾ ਸੀ, ਹੁਣ ਪੋਲੀ ਹਾਊਸ ਦੇ ਵਿੱਚ ਕਰਦੇ ਪਏ ਹੋ, ਹੁਣ ਝਾੜ ਕਿੰਨਾ ਇੱਕ ਏਕੜ ਦੇ ਵਿੱਚ ਅਸੀਂ ਜੇ ਮੋਟਾ-ਮੋਟਾ ਗੱਲ ਕਰੀਏ ਤਾਂ?
ਖੁੱਲ੍ਹੇ 'ਚ ਕਈ ਕ੍ਰੌਪਸ ਦੀਆਂ ਅਲੱਗ-ਅਲੱਗ ਆਪਣੀਆਂ ਆਪਣੀਆਂ ਕਿਸਮਾਂ ਨੇ, ਆਪਣੇ ਆਪਣੀਆਂ ਨੇਚਰ ਦੀਆਂ ਨੇ। ਜਿਵੇਂ ਖੀਰੇ ਦਾ ਝਾੜ ਤਾਂ ਖੁੱਲ੍ਹੇ 'ਚ ਤਾਂ ਤਕਰੀਬਨ 200 ਕੁਇੰਟਲ ਆਉਂਦਾ ਹੈਗਾ ਜੀ।
ਜੀ।
ਪੋਲੀਓ 'ਚ 800 ਕੁਇੰਟਲ ਪਰ ਏਕੜ ਆ ਜਾਂਦਾ ਜੀ।
ਮਤਲਬ ਦੁੱਗਣੀ ਕਮਾਈ ਇਸ ਦੇ ਵਿੱਚ ਕਹੀਏ ਤਾਂ ਬਹੁਤ ਵੱਡੇ ਪੱਧਰ ਤੇ,
ਦੁੱਗਣੀ ਤੋਂ ਵੀ ਚਾਰ ਗੁਣਾ, ਚੌਗਣੀ ਕਹਿ ਲਈਏ।
ਚੌਗਣੀ ਕਹਿ ਲਈਏ। ਜੀ।
ਜੇ ਤੁਸੀਂ ਸਹੀ ਤਰੀਕੇ ਨਾਲ ਇਸ ਨੂੰ ਮੇਨਟੇਨ ਕਰਦੇ ਹੋ ਅਤੇ ਟਾਈਮ ਸਿਰ ਸਾਰੀ ਇਹਦੀ ਦੇਖਭਾਲ ਹੋ ਸਕਦੀ ਹੈ, ਵੈਦਰ ਤੁਹਾਡਾ ਥੋੜ੍ਹਾ ਸਾਥ ਦੇ ਦੇ, ਤਾਂ ਇਹਦੀ ਤਕਰੀਬਨ 10 ਕਿਲੋ ਤੱਕ ਵੀ ਪਰ ਪਲਾਂਟ ਚਲਾ ਜਾਂਦਾ।
ਤੁਸੀਂ ਹੁਣ ਕਹਿੰਦੇ ਮੰਨਦੇ ਹੋ ਜਿਹੜੀ ਫਸਲੀ ਵਿਭਿੰਨਤਾ ਹੈ ਜਿਹੜੀ ਤੁਸੀਂ ਲੈ ਕੇ ਆਏ ਹੋ, ਕ੍ਰੌਪ ਡਾਇਵਰਸੀਫਿਕੇਸ਼ਨ ਹੈ, ਉਸ ਦਾ ਫਾਇਦੇ ਵੱਡੇ ਪੱਧਰ ਤੇ ਹੋਏ ਆ? ਜੇ ਹੁਣ ਤੱਕ ਗੱਲ ਕਰੀਏ, ਜੇ ਕਹੀਏ ਤੁਹਾਡਾ 8 ਏਕੜ ਦਾ ਪਲਾਂਟ ਹੈ, ਇਸ ਦੀ ਕਹੀਏ ਤਾਂ ਕਿੰਨੇ ਏਕੜ ਦੀ ਕਮਾਈ 8 ਏਕੜ 'ਚੋਂ ਤੁਸੀਂ ਲੈ ਰਹੇ ਹੋ?
ਰਵਾਇਤੀ ਖੇਤੀ ਦੇ ਮੁਤਾਬਕ ਤਾਂ ਅਸੀਂ 80 ਏਕੜ ਦੀ ਇਨਕਮ ਲੈ ਰਹੇ ਹਾਂ 8 ਏਕੜ।
8 ਏਕੜ ਦੇ ਵਿੱਚੋਂ?
ਹਾਂਜੀ।
ਬਹੁਤ ਵੱਡਾ ਅੰਕੜਾ।
ਖਰਚਾ ਵੀ ਬਹੁਤ ਵੱਡਾ ਜੀ, ਲਾਗਤ ਵੀ ਬਹੁਤ ਜ਼ਿਆਦਾ, ਅਤੇ ਇਹਦੇ ਕਰਕੇ ਅਤੇ ਇਸ ਦੀ ਤਾਂ ਬਹੁਤ ਜ਼ਿਆਦਾ ਚੰਗੀ ਇਨਕਮ ਮਿਲ ਜਾਂਦੀ ਹੈਗੀ ਹੈ ਜੀ।
ਜੀ, ਉਹ ਤਾਂ ਹੋਊਗਾ ਜੀ। ਛੱਡ ਛਡਾ ਕੇ ਕਿੰਨਾ ਮੁਨਾਫਾ, ਕਿੰਨਾ ਕੁ ਅਸੀਂ ਕਹਿ ਸਕਦੇ ਹਾਂ? ਜੇਕਰ ਤੁਸੀਂ ਕੋਈ ਕਿਸਾਨ ਤੁਹਾਨੂੰ ਦੇਖ ਰਿਹਾ, ਮੇਨ ਉਹਨੂੰ ਇਹੀ ਰਹਿੰਦਾ ਲਾਗਤ ਤੇ ਮੁਨਾਫਾ ਕਿੰਨਾ ਕੁ ਰਹਿ ਜਾਂਦਾ ਖਰਚੇ ਜਦੋਂ ਤੁਸੀਂ ਕੱਢਦੇ ਹੋ ਅਖੀਰ ਦੇ ਵਿੱਚ?
ਪ੍ਰੈਕਟਿਸ 'ਤੇ ਅਗਰ ਲਾ ਲਏ ਆਪਣੇ ਆਪਣੇ 'ਤੇ, ਠੀਕ ਹੈ।
ਜੀ, ਮੋਟਾ ਮੋਟਾ ਲਮਸਮ ਨਹੀਂ ਦੱਸ ਸਕਦੇ ਅੰਕੜਾ?
ਹੁਣ ਮੈਨੂੰ ਮੋਟਾ ਮੋਟਾ ਲਮਸਮ ਦੱਸ ਸਕਦੇ ਅੰਕੜਾ, ਕੋਈ ਪ੍ਰੋਬਲਮ ਨਹੀਂ ਦੱਸਣ 'ਚ।
ਜੀ
8 ਤੋਂ 10 ਲੱਖ ਰੁਪਇਆ ਪਰ ਏਕੜ ਅਸੀਂ ਕੱਢ ਲੈਂਦੇ ਹਾਂ, ਪਰ ਵੈਦਰ 'ਤੇ ਰਿਕਾਰਡਿੰਗ ਹਰ ਸਾਲ 10 ਲੱਖ ਨਹੀਂ ਬਚ ਸਕਦਾ, 12 ਵੀ ਬਚ ਸਕਦਾ ਅਤੇ ਘੱਟ ਵੀ ਸਕਦਾ, ਕਿਉਂਕਿ ਜੇ ਅਸੀਂ ਫਿਕਸ ਅੰਕੜੇ ਤਾਂ ਸਾਡੇ ਲਵੇ ਕੋਈ ਇਹ ਹੈ ਨਹੀਂ ਵੀ ਫਿਕਸ ਹਰ ਸਾਲ ਵੈਦਰ ਇਸੇ ਤਰ੍ਹਾਂ ਦਾ ਰਹੂਗਾ।
ਜੀ
ਕਈ ਵਾਰ temperature early down up down ਹੋ ਜਾਂਦਾ, ਲਾਈਟ ਘੱਟ, ਏਜ ਘੱਟ ਜਾਂਦੀ ਹੈ ਅਤੇ ਜੀਲਡ 'ਤੇ ਫਰਕ ਪੈ ਜਾਂਦਾ, ਬਹੁਤ ਗੱਲਾਂ ਆ ਜਾਂਦੀਆਂ ਨੇ। ਕਈ ਵਾਰ ਬਾਰਿਸ਼ਾਂ ਅਰਲੀ ਪੈਣ ਲੱਗ ਜਾਂਦੀਆਂ ਨੇ, ਜਦੋਂ ਜੂਨ ਜੁਲਾਈ ਦੇ ਵਿੱਚ ਜਾ ਕੇ ਅੱਗੇ ਕਰੋਪ ਲਾਉਂਦੇ ਹਾਂ ਮਾਰਚ ਵਾਲੀ, ਹੀਟ ਜ਼ਿਆਦਾ ਜਲਦੀ ਆ ਜਾਂਦੀ ਹੈ, ਕਰੋਪ ਦੀ ਥੋੜ੍ਹੀ ਏਜ ਘੱਟ ਜਾਂਦੀ ਹੈ, ਉਹਦੇ ਨਾਲ ਥੋੜ੍ਹਾ ਜੀਲਡ 'ਤੇ ਵੀ ਫਰਕ ਪੈਂਦਾ ਹੈਗਾ।
ਜੀ। ਇੱਕ ਪੋਲੀਆ ਉਸ ਬਾਰੇ ਉਹਨੇ ਇਹ ਜ਼ਰੂਰ ਦੱਸਿਆ ਹੈ, ਜਿਵੇਂ ਅਸੀਂ ਆਹ ਦੇਖ ਪਾ ਰਹੇ ਹਾਂ ਸਪ੍ਰਿੰਕਲਰ ਲੱਗਿਆ ਜਾਂ ਫੋਗਰ ਨੇ, ਵੀ ਇਹ ਕਿਸ ਤਰੀਕੇ ਨਾਲ ਜਿਹੜੀਆਂ ਉੱਤੇ ਨੈੱਟ ਜਾਲੀਆਂ ਲੱਗੀਆਂ ਨੇ ਕਿਸ ਤਰੀਕੇ ਨਾਲ ਕੰਮ ਕਰਦੀਆਂ, ਇਹ ਵੀ ਜ਼ਰੂਰ ਕਿਸਾਨਾਂ ਨੂੰ ਦੱਸੋ ਕਿਵੇਂ ਕਿਵੇਂ ਕਿਸ ਸਮੇਂ ਤੇ ਇਹਨਾਂ ਨੂੰ ਕਿੰਨੀ ਤੁਹਾਡੇ ਕੋਲ ਇੱਥੇ ਰੁਜ਼ਗਾਰ ਕਿੰਨੇ ਬੰਦਿਆਂ ਨਾਲ ਦਿੱਤਾ, ਇਸ ਤੇ ਵੀ ਅਭੀ ਜ਼ਰੂਰ ਗੱਲ ਕਰਾਂਗੇ।
ਹਾਂਜੀ। ਮੇਰੇ ਪਿੰਡ ਦੇ ਤਕਰੀਬਨ 20 ਬੰਦਿਆਂ ਨੂੰ ਮੈਂ ਰੁਜ਼ਗਾਰ ਸਾਰਾ ਸਾਲ ਦੇ ਲਈ ਦਿੰਦਾ।
ਹੂੰ
25 ਕੁ ਬੰਦੇ ਕੰਮ ਕਰਦੇ ਆ, ਕੁਛ 5 ਕੁ ਬੰਦੇ ਬਾਹਰ ਆਊਟ ਆਫ ਸਟੇਟ ਆਉਂਦੇ ਆ, ਕੰਮ ਕਰਦੇ ਨੇ। ਅਤੇ ਬਾਕੀ ਜਿਹੜਾ ਤੁਸੀਂ ਉੱਪਰ ਕਹਿ ਰਹੇ ਹੋ ਵੀ ਵਰਕਿੰਗ ਸਿਸਟਮ ਕੀ ਹੈ, ਜਿਹੜਾ ਉੱਤੇ ਸ਼ੇਡ ਨੈਟ ਲੱਗਿਆ ਜਾਂ ਫੋਗਰਿੰਗ ਲੱਗੇ ਨੇ।
ਜੀ।
ਸ਼ੇਡ ਨੈਟ ਦਾ ਸਾਨੂੰ ਜਦੋਂ ਸਾਡੀ ਹੀਟ ਬਹੁਤ ਜ਼ਿਆਦਾ ਹੋ ਗਈ, ਲਾਈਟ ਬਹੁਤ ਜ਼ਿਆਦਾ ਹੋ ਗਈ ਜਾ ਕੇ ਜੁਲਾਈ ਦੇ ਵਿੱਚ, ਜੂਨ 15 ਜੂਨ ਦੇ ਨੇੜੇ ਤੇੜੇ, ਫਿਰ ਅਸੀਂ ਸ਼ੇਡ ਨੈਟ ਫੈਲਾਉਣਾ ਸਟਾਰਟ ਕਰ ਦਿੰਦੇ ਹਾਂ ਤਕਰੀਬਨ।
ਜੂਨ ਦੇ ਪੰਦਰਵਾੜੇ ਦੇ ਵਿੱਚ ਫਿਰ ਤੁਹਾਨੂੰ
ਹਾਂ, ਸ਼ੇਡ ਨੈਟ ਸਾਨੂੰ ਪੂਰਾ ਫੈਲਾਉਣਾ ਪੈਂਦਾ। ਅਤੇ ਉਦੋਂ ਜਦੋਂ ਹਿਊਮਿਡਿਟੀ ਘੱਟ ਜਾਂਦੀ ਹੈ ਜਾ ਕੇ ਮਈ ਦੇ ਵਿੱਚ, ਪਾਣੀ ਘੱਟ ਜਾਂਦਾ ਹਵਾ 'ਚ, ਪੰਜਾਬੀ 'ਚ ਕਹਿ ਦਿੰਦੇ ਹਾਂ ਆਪਾਂ, ਨਮੀ ਘੱਟ ਜਾਂਦੀ, ਉਦੋਂ ਫੋਗਰਾਂ ਦਾ ਇਸਤੇਮਾਲ ਹੁੰਦਾ।
ਜੀ ਨਮੀ। ਜੀ।
ਹਾਂਜੀ।
ਦਵਿੰਦਰ ਜੀ, ਇੱਕ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਇੱਕ ਆਲੂ ਦੀ ਤੁਸੀਂ ਗੱਲ ਕਰ ਰਹੇ ਸੀ ਕਿ ਆਲੂ ਦੇ ਜਿਹੜੇ ਸੀਡ ਪ੍ਰੋਡਕਸ਼ਨ ਹੈ ਕਿਹੜੀਆਂ ਕਿਸਮਾਂ ਨੇ, ਉਹ ਉਸ ਬਾਰੇ ਵੀ ਜ਼ਰੂਰ ਦੱਸੋ।
ਆਲੂ ਦਾ ਜਿਵੇਂ ਆਪਾਂ ਭਵਿੱਖ ਦੇਖਦੇ ਹਾਂ, ਅੱਜ ਸਾਡਾ ਝੋਨਾ ਨਹੀਂ ਲਿਆ ਸਰਕਾਰ ਨੇ, ਕਾਫੀ ਪ੍ਰੋਬਲਮ ਕ੍ਰੀਏਟ ਕੀਤੀ, ਕੱਟ ਲਾਏ, ਫਾਰਮਰਜ਼ ਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ।
ਹੂੰ ਹੂੰ ਜੀ।
ਸਰਕਾਰ ਸਾਨੂੰ ਹੌਲੀ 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 ਪਿੱਛੇ ਹਟ ਰਹੀ ਹੈ ਆਪਣੀ ਜ਼ਿੰਮੇਵਾਰੀਆਂ ਤੋਂ। ਆਲੂ ਦੇ ਜਿੰਨੇ ਯੂਨਿਟ ਨੇ ਪ੍ਰੋਸੈਸਿੰਗ ਵਾਲੇ, ਉਹ ਇੰਨੇ ਲੱਗ ਗਏ। ਹੁਣ ਸਾਡੇ ਅੱਜ ਦੀ ਡੇਟ 'ਚ ਪੰਜਾਬ ਦੇ ਵਿੱਚ ਆਹ ਕੋਲਡ ਸਟੋਰ ਵੀ ਲੱਗ ਗਏ, ਜਿਹੜੇ ਪ੍ਰੋਸੈਸਿੰਗ ਯੂਨਿਟ ਇੰਨੇ ਲੱਗ ਗਏ, ਸਿਰਫ ਸੈਂਟਰ ਨੂੰ ਸਾਤੋਂ ਆਲੂ ਚਾਹੀਦਾ।
ਕੋਲਡ ਸਟੋਰ ਬਹੁਤ ਵੱਡੇ ਪੱਧਰ 'ਤੇ। ਜੀ।
ਸਾਡੇ ਕੋਲ ਆਲੂ ਨੂੰ ਉਗਾਉਣ ਵਾਲਾ ਵੈਦਰ ਬਹੁਤ ਸੋਹਣਾ, ਪ੍ਰੋਸੈਸਿੰਗ ਵੈਰਾਈਟੀ ਜਿਹੜੀਆਂ ਸ਼ੂਗਰ ਫਰੀ ਨੇ, ਜਿਹਨਾਂ ਦੇ ਚਿਪਸ ਬਣਦੇ ਨੇ, ਹੋਰ ਪਾਊਡਰ ਬਣਦਾ, ਐਕਸਪੋਰਟ ਹੁੰਦਾ।
ਹੂੰ ਹੂੰ
ਅਸੀਂ ਵਰਲਡ ਦੀ ਇੱਕ ਵੱਡੀ ਸਾਡੇ ਕੋਲ ਇਕੋਨਮੀ ਹੈ ਆਲੂ ਲਈ। ਉਹਦੇ ਉੱਤੇ ਜਿਵੇਂ ਮੰਨ ਲਓ ਅਸੀਂ ਆਮ ਜਿਹੜੀਆਂ ਪ੍ਰੋਸੈਸਿੰਗ ਵੈਰਾਈਟੀਆਂ ਨੇ ਜਾਂ ਸੀਡ ਆ, ਕੁਛ ਲੂਜ਼ ਮਾਰਕੀਟ ਲਈ, ਮੰਡੀ ਲਈ ਵੀ ਲੋਕ ਆਲੂ ਲਾਉਂਦੇ ਨੇ, ਜਿਵੇਂ ਪੁਖਰਾਜ ਹੋ ਗਿਆ, LR।
ਪਰ ਜ਼ਿਆਦਾ ਪੰਜਾਬ ਦੇ ਵਿੱਚ ਵੇਖਿਆ ਜਾਵੇ ਵੱਡਾ ਵਰਗ ਕਿਸਾਨ ਜਿਹੜਾ ਆਲੂ ਜਿਹੜਾ ਮੰਡੀਆਂ ਦੇ ਵਿੱਚ ਜਾਂ ਸਾਡੇ ਘਰਾਂ ਦੇ ਵਿੱਚ ਵਰਤਣ ਜਾਣ ਵਾਲਾ, ਉਹ ਜ਼ਿਆਦਾ ਆਲੂ ਵਰਤਦੇ ਆ ਜਾਂ ਲਾਉਂਦੇ ਆ, ਤੇ ਉਸ ਦਾ ਲੱਗਦਾ ਨਹੀਂ ਕਿਸਾਨਾਂ ਨੂੰ ਕਈ ਵਾਰੀ ਹਰ ਸਾਲ ਘਾਟੇ ਦਾ ਸੌਦਾ ਰਹਿੰਦਾ ਜ਼ਿਆਦਾਤਰ? ਜਿਹੜੀ ਹੁਣ ਤੁਸੀਂ ਆਲੂ ਦੀ ਗੱਲ ਕਰ ਰਹੇ ਹੋ, ਜੇ ਉਹ ਵੱਡੇ ਪੱਧਰ ਤੇ ਲੱਗੇ ਤੇ ਉਹਦੀ ਵਿਕਰੇਤਾ ਹੋਵੇਗੀ।
ਨਹੀਂ, ਹੁਣ ਮੰਨ ਲਓ ਕੰਟੈਕਟ ਫਾਰਮਿੰਗ ਦੀ ਮੈਂ ਕਹੂੰਗਾ ਗੱਲ ਵੀ ਹੁਣ ਬਹੁਤ ਕੰਪਨੀਆਂ ਆ ਗਈਆਂ ਨੇ, ਉਹਦੇ ਵਿੱਚ ਅਸੀਂ ਬਚ ਕਿੱਥੇ ਸਕਦੇ ਹਾਂ? ਉਹ 200 ਬੈਗ ਮੰਨ ਕੇ ਇੱਕ ਤੁਹਾਨੂੰ ਰੇਟ ਦੇ ਦਿੰਦੇ ਆ ਵੀ 9 ਰੁਪਏ ਕਿੱਲੋ, 10 ਰੁਪਏ ਕਿੱਲੋ, ਕੋਈ 12 ਰੁਪਏ, ਕੋਈ 18 ਰੁਪਏ। ਜਿਵੇਂ LRI ਦੀ ਸਟਾਰਟਿੰਗ ਰੇਟ ਜ਼ਿਆਦਾ ਹੁੰਦੇ ਨੇ, ਬਾਅਦ ਵਿੱਚ ਰੇਟ ਘਟਾ ਦਿੰਦੇ ਆ। ਕਿਸਾਨ ਬਚ ਸਕਦਾ ਹੈ ਆਪਣੇ ਉਤਪਾਦਨ ਨੂੰ ਵਧਾ ਕੇ। ਕੋਈ ਸਾਡੇ ਕੋਲ ਜੇ ਆਲੂ ਦੇ 200 ਦੀ ਜਗ੍ਹਾ ਥੈਲੇ 300, 350 ਹੋ ਗਿਆ, ਫਿਰ ਜੇ ਰੇਟ ਠੀਕ ਵੀ ਤਾਂ ਵੀ ਸਾਨੂੰ ਐਵਰੇਜ ਬਚਤ ਹੋ ਜਾਂਦੀ ਹੈ। ਅਸੀਂ ਜਿਹੜਾ ਦੋਨੇ ਜਿਹੜੇ ਰਲ ਕੇ ਕੰਮ ਕਰ ਰਹੇ ਹਾਂ, ਅਸੀਂ ਇਹੀ ਚੀਜ਼ਾਂ ਨੂੰ ਲੈ ਕੇ ਵੀ ਜਿਹੜਾ ਅਸੀਂ ਉਹਦੇ 'ਚ ਆਲੂ 'ਚ ਪਾਉਣਾ ਕੀ। ਹੁਣ ਲੋਕ ਪੰਜ ਪੰਜ ਥੈਲੇ DAP ਦੇ ਪਾਈ ਜਾਂਦੇ ਆ, ਅਸੀਂ ਦੋ ਥੈਲੇ ਪਾਉਂਦੇ ਹਾਂ। ਉਹਦੇ ਜਿਹੜੇ 16 ਤੱਤ ਪੂਰੇ ਨੇ, ਕੁਛ ਸੋਇਲ 'ਚ ਪਾ ਕੇ, ਕੁਛ ਸਪਰੇਅ ਰਾਹੀਂ ਪੂਰੇ ਕਰਦੇ ਹਾਂ, ਪਾਣੀ ਕਿੰਨਾ ਲਾਉਣਾ ਉਹ ਕਿਸਾਨ ਨੂੰ ਗਾਈਡ ਕਰਦੇ ਹਾਂ। ਉਹ ਚੀਜ਼ਾਂ ਦੇ ਨਾਲ ਜੇ ਇੱਕ ਇੱਕ ਕਿੱਲੇ ਦੇ ਬੰਦਾ ਕਿਸਾਨ ਕਰ ਲੈਂਦਾ, ਫਿਰ ਜੇ ਉਹਨੇ 3000 ਰੁਪਏ ਖਰਚਿਆ ਜੀ, ਉਹਦਾ 10,000 ਦਾ ਆਲੂ ਵੱਧ ਗਿਆ 10 ਕਿੱਲਿਆਂ ਦੇ ਵਿੱਚ, ਤਾਂ 7 ਦੀ 70,000 ਰੁਪਏ ਬੰਦੇ ਨੂੰ ਇਨਕਮ ਵੱਧ ਗਈ। ਸਾਨੂੰ ਇਹ ਚੀਜ਼ਾਂ, ਅਸੀਂ ਰੱਬ ਨਹੀਂ ਹੈਗੇ, ਅਸੀਂ ਵੀ ਸਿੱਖਣ ਜਾਂਦੇ ਹਾਂ ਅੱਜ ਵੀ ਬਾਹਰ, ਹੁਣ ਅਸੀਂ ਫੇਰ ਜਾ ਰਹੇ ਹਾਂ। ਵੀ ਕਾਰਨ ਕੀ ਨਾ ਵੀ ਤੁਸੀਂ ਸਾਡੇ ਕੋਲ ਮੁਸ਼ਕਾਬਾਦ ਆਓ, ਇੱਥੇ ਸਹੌਲੀ ਆਓ, ਤੁਹਾਨੂੰ ਅਸੀਂ ਜਿਹੜਾ ਕੁਛ ਜਿਵੇਂ ਜਿਵੇਂ ਅਸੀਂ ਕਰਦੇ ਹਾਂ ਉਹ ਇੱਕ ਪ੍ਰੋਟੋਕੋਲ ਤੁਸੀਂ ਇੱਕ ਕਿੱਲੇ ਦੇ ਕਰਕੇ ਦੇਖੋ, ਉਹਦਾ ਪੂਰਾ ਲਿਖ ਕੇ ਕਰੋ, ਉਹਦਾ ਝਾੜ ਤੱਕ ਲੈ ਕੇ ਜਾਓ ਉਹਨੂੰ। ਜੇ ਆਲੂ ਦੇ 50 ਬੈਗ ਵੱਧ ਗਏ ਤਾਂ ਅੱਜ 1000 ਰੁਪਏ ਬੈਗ ਦਾ ਰੇਟ ਆ, 50,000 ਰੁਪਈਆ ਹੋ ਗਿਆ। ਮੈਂ ਇੱਕ ਛੋਟੀ ਜਿਹੀ ਗੱਲ ਕਰਦਾ ਇਹ ਵੀ ਇਹ ਸਾਨੂੰ ਕੰਮ ਨੂੰ ਜਿੰਨਾ ਚਿਰ ਅਸੀਂ ਟੈਕਨੀਕਲੀ ਸਿੱਖ ਕੇ ਕਰਾਂਗੇ ਤਾਂ ਸਾਨੂੰ ਸੌਖਾ ਰਹੂਗਾ।
ਜੀ।
ਜਿਵੇਂ ਸੀਡ ਦੀ ਗੱਲ ਹੈ, ਸੀਡ ਕਈ ਵਾਰ ਇੱਥੇ ਸਾਡੇ ਕੋਲ ਆਲੂ ਦਾ ਸੀਡ ਇੱਥੇ ਵੀ ਲੱਗਿਆ, ਮੇਰੇ ਕੋਲ ਵੀ ਲੱਗਿਆ, ਅਤੇ ਉੱਥੇ M39 ਲੱਗਿਆ, ਉਰੇ LR ਲੱਗਿਆ।
LR ਤੁਸੀਂ ਕਹਿ ਰਹੇ ਸੀਗੇ।
ਹਾਂ, ਉਹ ਪਹਿਲੀਆਂ ਸਟੇਜਾਂ G2 stage ਨੇ।
ਜਿਹੜੇ ਇਹ ਆਲੂਆਂ ਦੀਆਂ ਕਿਸਮਾਂ ਨੇ, ਇਹ ਜ਼ਿਆਦਾਤਰ ਕਹੀਏ ਤਾਂ ਜਿਵੇਂ ਕਹਿ ਲਈਏ ਵਿਦੇਸ਼ੀ ਖਾਣੇ, ਜਿਵੇਂ ਫਰਾਈਜ਼ ਹੋ ਗਏ, ਫਰੈਂਚ ਫਰਾਈਜ਼ ਹੋ ਗਏ, ਜਾਂ ਜਿਸ ਤਰੀਕੇ ਆਲੂ ਦੇ ਚਿਪਸ ਹੋ ਗਏ, ਜ਼ਿਆਦਾਤਰ ਉਸ ਦੇ ਵਿੱਚ ਕੰਮ ਲਈ ਆਉਂਦੇ ਆ ਜਿਹੜੇ ਤੁਸੀਂ ਇਹ ਕਿਸਮਾਂ 'ਤੇ ਕੰਮ ਕਰ ਰਹੇ ਹੋ।
ਗੁਰਲਾਲ, ਤੁਸੀਂ ਹੁਣ ਇੱਥੇ ਭਾਦਸੋਂ ਆ, ਮੇਰੇ ਸਮਰਾਲੇ ਆ, ਲੁਧਿਆਣੇ ਆ, ਸ਼ਾਮ ਟਾਈਮ ਤੁਸੀਂ ਦੇਖੋਗੇ ਬਾਹਰੋਂ ਘੱਟੋ ਘੱਟ ਮੇਰੇ ਸਮਰਾਲੇ 400-500 ਰੇਹੜੀ ਲੱਗਦੀ ਹੈ। ਉਹਦੇ ਵਿੱਚ ਤੁਹਾਨੂੰ ਗੋਲ ਗੱਪਿਆਂ 'ਚ ਆਲੂ, ਟਿੱਕੀ 'ਚ ਆਲੂ, ਹਰ ਜਗ੍ਹਾ ਆਲੂ।
ਹਰ ਜਗ੍ਹਾ ਆਲੂ।
ਆਲੂ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਡਿਮਾਂਡ ਆ।
ਹੂੰ
ਇਸ ਕਰਕੇ ਆਲੂ ਦੀ ਕੋਲਡ ਸਟੋਰ ਕਪੈਸਿਟੀ ਹੈ ਜੇ ਸਾਡੇ ਕੋਲ 1600 ਕੋਲਡ ਸਟੋਰ ਆ ਸਾਰਾ।
ਜੀ।
ਇਹ ਸਰਕਾਰ ਨੂੰ, ਜਿਵੇਂ ਸਾਡੇ ਬਾਈ ਦਾ FPO ਹੈ, ਸਾਡਾ FPO ਹੈ, ਇਹਦੇ ਵਿੱਚ ਇੱਕ ਸਟੇਟ ਸਰਕਾਰ, ਸੈਂਟਰ ਸਰਕਾਰ ਮਿਲ ਕੇ ਛੋਟੇ ਕਿਸਾਨਾਂ ਲਈ ਕੋਈ ਪਾਲਿਸੀ ਲੈ ਕੇ ਆਵੇ। ਜੇ ਉਹ 35% ਮਦਦ ਕਰਦੇ ਨੂੰ 70 ਕਰਨ।
ਹੂੰ
ਆਲੂ ਜਦੋਂ ਪੱਟ ਹੁੰਦਾ ਉਦੋਂ ਮੰਦਾ ਹੁੰਦਾ, ਜਦੋਂ ਵਪਾਰੀ ਕੋਲ ਚਲੇ ਜਾਂਦਾ ਮਹਿੰਗਾ ਹੋ ਜਾਂਦਾ।
ਜੀ।
ਜੇ ਕਿਸਾਨ ਦਾ ਆਪਣੇ ਕੋਲਡ ਸਟੋਰ ਦੇ ਵਿੱਚ ਪਿਆ ਤਾਂ ਉਹ ਰੱਖ ਲੂਗਾ, ਬਾਅਦ ਵਿੱਚ ਕੱਢ ਕੇ ਵੇਚ ਲੂਗਾ। ਕਿਸਾਨ ਨੂੰ ਮਾਰ ਕਿੱਥੋਂ ਪੈਂਦੀ ਹੈ? ਜਦੋਂ ਇੱਕ ਉਹ ਟੈਂਪਰੇਚਰ ਸਾਡਾ ਉੱਤੇ ਜਾ ਰਿਹਾ, ਸਾਡੀ ਕ੍ਰੌਪ ਫਸਲ 'ਚ ਖਰਾਬ ਹੋ ਰਹੀ ਹੈ ਖੇਤ 'ਚ, ਫਿਰ ਸਾਨੂੰ ਵਪਾਰੀ ਨੂੰ ਦੇਣਾ ਪੈਂਦਾ, ਘਾਟੇ 'ਚ ਵੀ ਦੇਣਾ ਪੈਂਦਾ। ਵੀ ਸਾਨੂੰ ਇਸ ਕੰਮ ਲਈ, ਮਾਰਕੀਟਿੰਗ ਲਈ, ਵਰਲਡ ਦੀ ਕੋਈ ਵੀ ਖੇਤੀ ਸਰਕਾਰ ਦੀ ਸਪੋਰਟ ਬਿਨਾਂ ਨਹੀਂ ਚੱਲਦੀ।
ਹੂੰ
ਇੱਥੇ ਸਾਡੀ ਜਿਹੜੀ ਸਰਕਾਰ ਆ, ਉਹਨੂੰ ਵੀ ਛੋਟੇ ਕਿਸਾਨ ਦੀ ਹੈਲਪ ਲਈ, ਜਿਵੇਂ ਹੁਣ ਸੁਸਾਇਟੀਆਂ, FPO ਬਣਾਏ ਨੇ, ਇਹਨਾਂ ਲਈ ਕੋਲਡ ਚੇਨ ਦਾ ਉਹਨਾਂ ਨੂੰ ਕਰਨਾ ਪੈਣਾ ਸਿਸਟਮ, ਤਾਂ ਸਾਡਾ ਕਿਸਾਨ ਬਚ ਸਕਦਾ।
ਜੀ। ਹੂੰ।
ਮੈਂ ਪਾਲ ਵੀ ਲਿਆ, ਸਾਰਾ ਕੁਝ ਕਰ ਲਿਆ, ਜੇ ਮੇਰਾ ਵੇਚਣ ਵੇਲੇ ਕੋਈ ਉਹਦਾ ਮੁੱਲ ਨਾ ਮਿਲਿਆ ਤਾਂ ਮੇਰੀ ਮਿਹਨਤ ਨੂੰ ਕੌਣ ਲੈ ਗਿਆ?
ਹਾਂ, ਮੇਨ ਕਿਸਾਨ ਦੇ ਇਹੀ ਦਿੱਕਤ ਰਹਿੰਦੀ ਹੈ ਜਦੋਂ ਮਾਰਕੀਟਿੰਗ ਦਾ ਸਮਾਂ ਆਉਂਦਾ ਉਦੋਂ।
ਹਾਂ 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 ਹਾਂ। ਮਾਰਕੀਟਿੰਗ ਲਈ ਹੁਣ ਅਸੀਂ ਆਪਣੇ ਸਾਨੂੰ ਕੋਈ ਪ੍ਰੋਬਲਮ ਨਹੀਂ।
ਹੂੰ।
ਮੇਰੀ ਮਾਰਕੀਟਿੰਗ ਆ, ਬਾਈ ਨੇ ਦੱਸਿਆ ਇੱਥੇ ਮਾਰਕੀਟ ਬਾਰੇ, ਮਿਹਰਬਾਨੀ, ਵੀ ਅਸੀਂ ਕਿਸ ਬੰਦੇ ਨੂੰ ਦਿੰਦੇ ਹਾਂ।
ਜੀ।
ਅਸੀਂ ਮੰਡੀ ਤੋਂ ਬਾਹਰ ਜਿਹੜੇ ਬੰਦੇ ਡਾਇਰੈਕਟ ਦਿੰਦੇ ਨੇ, ਇੱਕ ਇੱਕ ਸਟੈਪ ਹੋਰ ਆ ਜਾਂਦਾ ਅੱਗੇ ਵਾਲਾ, ਇੱਕ ਮੰਡੀ ਚੋਂ ਲੈ ਕੇ ਇੱਕ ਮੰਡੀ ਤੋਂ ਅੱਗੇ ਬੰਦੇ ਜਿਹੜੇ ਸਪਲਾਇਰ ਨੇ, ਅਸੀਂ ਉੱਥੇ ਤੱਕ ਪਹੁੰਚੇ ਹੋਏ ਹਾਂ।
ਜੀ।
ਜਦੋਂ ਸਾਡੇ ਕੋਲ ਕੋਲਡ ਚੇਨ ਆ ਗਈ, ਫਿਰ ਅਸੀਂ ਉਹਨੂੰ ਵੀ ਬਾਹਰ ਕੱਢ ਦਾਂਗੇ।
ਮਿਹਰਬਾਨ ਜੀ, ਜਿਵੇਂ ਹੁਣ ਆਪਾਂ ਇਸ ਜਗ੍ਹਾ 'ਤੇ ਖੜ੍ਹੇ ਹਾਂ, ਹੁਣ ਸਾਨੂੰ ਇਹ ਵੀ ਦੱਸੋ ਵੀ ਜਿਹੜਾ 8 ਏਕੜ ਦਾ ਤੁਹਾਡਾ ਪਲਾਂਟ ਹੈ ਬਹੁਤ ਵੱਡਾ, ਅਤੇ ਇਸ ਵਿੱਚ ਪਾਣੀ ਦੀ ਫਿਰ ਕਿਸ ਤਰੀਕੇ ਨਾਲ ਜਿਹੜਾ ਪਾਣੀ ਫਸਲ ਨੂੰ ਲਾਉਂਦੇ ਹੋ, ਜਿਹੜਾ ਡਰਿਪ ਇਰੀਗੇਸ਼ਨ ਤੁਸੀਂ ਦੱਸ ਰਹੇ ਸੀਗੇ?
ਮੈਂ ਜੀ ਜਿੰਨੀ ਵੀ ਮੇਰੀ ਫਸਲ ਹੈਗੀ ਆ ਉਰੇ, ਜਿੰਨਾ ਮੇਰਾ ਫਾਰਮ ਹਾਊਸ ਹੈਗਾ, ਮੈਂ ਕੁਦਰਤੀ ਪਾਣੀ ਨਾਲ ਹੀ ਖੇਤੀ ਕਰਦਾ ਹੈਗਾ।
ਹੂੰ।
ਫਿਰ ਕੁਦਰਤੀ ਪਾਣੀ ਦੇ ਵਿੱਚ ਸੋਰਸ ਆ ਜਾਂਦੇ ਆ ਜੀ। ਇੱਕ ਤਾਂ ਨਹਿਰ ਦਾ ਪਾਣੀ ਆਉਂਦਾ ਜੀ ਅਤੇ ਇੱਕ ਬਾਰਿਸ਼ ਦਾ ਪਾਣੀ ਆਉਂਦਾ। ਇਹਦੇ ਵਿੱਚ ਮੈਂ ਅੱਧੇ ਏਕੜ ਦੇ ਵਿੱਚ ਵਾਟਰ ਨੂੰ ਸਟੋਰ ਕਰਨ ਦੇ ਲਈ, ਤੁਸੀਂ ਦਿਖਾਵੋਗੇ ਇਸ ਵੀਡੀਓ ਦੇ ਵਿੱਚ, ਮੈਂ ਇੱਕ ਤਲਾਬ ਬਣਾਇਆ ਹੋਇਆ, ਉਹਨੂੰ ਸਟੋਰ ਕਰ ਦਿੰਦੇ ਹਾਂ, ਜੋ ਕਿ ਇਸ ਖੇਤੀ ਨੂੰ ਬਹੁਤ ਲਾਹੇਵੰਦ ਬਣਾ ਸਕਦਾ ਹੈਗਾ। ਅਤੇ ਨਾਲ ਸੋਲਰ ਸਿਸਟਮ ਲਾਇਆ ਹੋਇਆ। ਅਸੀਂ ਦੋ ਚੀਜ਼ਾਂ ਦੇ ਰਹਿਤ ਹੈਗੇ ਹਾਂ ਵੀ ਇੱਕ ਪਾਣੀ, ਇੱਕ ਲਾਈਟ। ਲਾਈਟ ਦਾ ਸਾਨੂੰ ਉਡੀਕ ਨਹੀਂ ਕਰਨੀ ਪੈਂਦੀ ਹੈਗੀ ਸਾਨੂੰ ਖੇਤਾਂ ਨੂੰ ਪਾਣੀ ਲਾਉਣ ਦੇ ਲਈ। ਅਤੇ ਬਾਕੀ ਅਸੀਂ ਸਮਾਜ ਨੂੰ ਜੋ ਆਉਣ ਵਾਲੇ ਸਮੇਂ ਨੂੰ ਕੁਛ ਨਾ ਕੁਛ ਹਿੱਸਾ ਪਾਉਣਾ ਤਾਂ ਪਾਣੀ ਬਚਾ ਕੇ ਪਾਉਣਾ, ਜੋ ਮੈਂ ਆਪਣੀ ਸੋਚ ਅਪਣਾਈ ਹੈ। ਮੇਰੇ ਉਰੇ ਪਾਣੀ ਹੈਗਾ ਥੱਲੇ ਨੀਚੇ, ਕੋਈ ਮੈਨੂੰ ਕਮੀ ਨਹੀਂ ਹੈਗੀ। ਮੇਰੇ ਦੋ ਟਿਊਬਵੈੱਲ ਲੱਗੇ ਨੇ 15-15 ਪਾਵਰ ਦੇ, ਮੈਂ ਉੱਥੋਂ ਵੀ ਪਾਣੀ ਵਰਤ ਸਕਦਾ। ਪਰ ਮੈਂ ਇੱਕ ਇਹ ਲਿਆ ਹੈਗਾ।
ਪਹਿਲ ਕਦਮੀ ਤੁਸੀਂ ਸੂਏ ਦੇ ਪਾਣੀ 'ਤੇ ਜਿਹੜਾ ਮੀਂਹ ਦਾ ਪਾਣੀ ਜਿਹੜਾ।
ਹਾਂਜੀ।
ਹੂੰ।
ਅਤੇ ਮੈਂ ਆਪਣੇ ਪੰਜਾਬ ਦਾ ਪਾਣੀ ਬਚਾਉਣ ਦੇ ਲਈ ਇਹ ਸੁਨੇਹਾ ਦੇਣ ਦੇ ਲਈ ਇਹ ਕੰਮ ਕੀਤਾ ਹੈਗਾ ਵੀ ਆਪਾਂ ਜਿੰਨੇ ਸਬਜ਼ੀ ਵਾਲੇ ਫਾਰਮਰ ਨੇ ਜਾਂ ਬਾਗਾਂ ਵਾਲੇ ਫਾਰਮਰ ਨੇ, ਜਿਨ੍ਹਾਂ ਨੇ ਡਰਿਪ ਇਰੀਗੇਸ਼ਨ 'ਤੇ ਖੇਤੀ ਕਰਦੇ ਨੇ, ਤਾਂ ਉਹ ਧਰਤੀ ਦਾ ਪਾਣੀ ਬਚਾ ਸਕਦੇ ਆ, ਬਹੁਤ ਅੱਛੀ ਤਰ੍ਹਾਂ ਬਚਾ ਸਕਦੇ ਆ। ਮੈਨੂੰ ਕੋਈ ਧਰਤੀ ਦੇ ਪਾਣੀ ਦੀ ਸਾਰਾ ਸਾਲ ਜ਼ਰੂਰਤ ਨਹੀਂ ਪੈਂਦੀ ਜੀ। ਅਤੇ ਅੱਗੇ ਜਾ ਕੇ ਸੀਜ਼ਨਲ ਤਾਂ ਜਦੋਂ ਬਾਰਿਸ਼ਾਂ ਸਟਾਰਟ ਹੋ ਜਾਂਦੀਆਂ ਨੇ, ਫਿਰ ਤਾਂ ਪਾਣੀ ਮੇਰੇ ਲਵੇ ਓਵਰ ਰਹਿੰਦਾ, ਤੁਸੀਂ ਦੇਖੋਗੇ ਪੌਂਡ ਫੁੱਲ ਭਰਿਆ ਰਹਿੰਦਾ। ਇਸ ਦਿਨਾਂ ਦੇ ਵਿੱਚ ਵੀ ਨਹਿਰੀ ਪਾਣੀ ਆ ਜਾਂਦਾ, ਕਣਕਾਂ ਨੂੰ ਪਾਣੀ ਲਾਉਣਾ ਹੁੰਦਾ ਕਿਸਾਨ ਭਰਾਵਾਂ ਨੇ, ਇਸ ਟਾਈਮ ਵੀ ਪਾਣੀ ਦੀ ਮੈਨੂੰ ਕੋਈ ਸ਼ੋਰਟਸ ਨਹੀਂ ਪੈਂਦੀ ਹੈਗੀ। ਸਾਰਾ ਸਾਲ ਮੈਨੂੰ ਕਿਤੇ ਕਦੇ ਕੋਈ ਇੱਦਾਂ ਦੀ ਦਿੱਕਤ ਨਹੀਂ ਆਈ ਵੀ ਮੇਰੇ ਲਵੇ ਮੇਰੇ ਪੌਂਡ ਦੇ ਵਿੱਚ ਪਾਣੀ ਨਹੀਂ ਹੈਗਾ। ਮੈਂ ਸਾਰਾ ਸਾਲ ਇਹੀ ਪਾਣੀ ਯੂਜ਼ ਕਰਦਾ ਹੈਗਾ ਜੀ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਸਮਾਂ ਤੁਸੀਂ ਕੀਮਤੀ ਕੱਢਿਆ ਸਾਡੇ ਵਾਸਤੇ, ਧੰਨਵਾਦ ਜੀ।
ਤੁਹਾਡਾ ਬਹੁਤ ਧੰਨਵਾਦ ਹੈ ਜੀ।
ਤੁਸੀਂ ਸਾਨੂੰ ਸਮਾਂ ਦਿੱਤਾ, ਸਾਨੂੰ ਇਸ 'ਤੇ ਲਾਇਕ ਸਮਝਿਆ ਵੀ ਅਸੀਂ ਕਿਸੇ ਲੋਕਾਂ ਦੇ ਲਈ, ਸਮਾਜ ਦੇ ਲਈ ਕੁਛ ਹਿੱਸਾ ਬਣ ਸਕੀਏ।
ਜੀ।
ਬਹੁਤ ਬਹੁਤ ਸ਼ੁਕਰੀਆ। ਅਤੇ ਸਾਡੇ ਜਿੰਨੇ ਵੀ ਯੰਗ ਪੀੜ੍ਹੀ ਹੈ ਅਤੇ ਉਹ ਕੰਮ ਕਰਨ, ਹੱਥੀਂ ਆ ਕੇ ਮਿਹਨਤ ਕਰਨ, ਇਹ ਨਹੀਂ ਵੀ ਕਿ ਵਿਦੇਸ਼ਾਂ 'ਚ ਜਾ ਕੇ ਕਰਨ, ਆਪਣੇ ਪੰਜਾਬ 'ਚ ਕਰਨ, ਇਹਨੂੰ ਉੱਪਰ ਉਠਾ ਕੇ ਲੈ ਕੇ ਜਾਣ, ਸੋਹਣਾ ਪੰਜਾਬ ਬਣਾਉਣ, ਰੰਗਲਾ ਪੰਜਾਬ ਬਣਾਉਣ।
ਜੀ।